ਉਧਰ ਪਿਛਲੇ ਪਾਸੇ ਟ੍ਰੇਨ ਖੜੀ ਆ ਯਾਰ, ਟ੍ਰੇਨ ਦੇ ਵਿੱਚ ਮੈਂ ਸਮਾਨ ਰੱਖਿਆ ਹੋਇਆ ਸੀ ਤੇ ਜਦੋਂ ਟ੍ਰੇਨ ਚੱਲਣ ਦਾ ਟਾਈਮ ਹੋ ਗਿਆ, ਪੰਜ ਮਿੰਟ ਰਹਿ ਗਏ, ਪੁਲਿਸ ਆਈ ਆ ਤੇ ਮੈਨੂੰ ਥੱਲੇ ਲਾਤਾ ਟ੍ਰੇਨ ਚੋਂ। ਘੱਟੋ ਘੱਟ ਮੈਂ ਦਸ ਪਤਾ ਨਹੀਂ ਪੰਦਰਾਂ ਲੋਕਾਂ ਨੂੰ ਦਿਖਾਤਾ ਹੋਊਗਾ, ਸਾਰਿਆਂ ਨੇ ਕਿਹਾ ਟਿਕਟ ਤੇਰੀ ਸਹੀ ਆ, ਇਹੀ ਤੇਰੀ ਟ੍ਰੇਨ ਆ, ਪਰ ਚੜ੍ਹਨ ਕਿਉਂ ਨਹੀਂ ਦਿੱਤਾ ਯਾਰ?
Ming dollarmi?
right ਯਾ ਯਾ one one thousand dollars ਯਾ।
Ming dollarmi? Bir gram. Oho.
ਬਾਈ ਨੂੰ ਮੈਂ ਟਰਾਂਸਲੇਟ ਕਰਕੇ ਦੱਸਿਆ ਵੀ ਆਪਣੇ ਇੰਡੀਆ ਦੇ ਵਿੱਚ ਸਿੰਗਰ ਸੁੰਗਰ ਨੇ ਜਾਂ ਜਿਨ੍ਹਾਂ ਕੋਲ ਤਕੜਾ ਪੈਸਾ ਉਹ ਯਾ। ਸੋ ਇਹ ਬੰਦੇ ਪੁਲਿਸ 'ਚ ਸੀ ਯਾਰ, ਸਾਨੂੰ ਸਪੈਸ਼ਲ ਇੱਥੇ ਰੈਸਟੋਰੈਂਟ ਤੱਕ ਛੱਡਣ ਆਏ ਨੇ। Thank you sir, thank you so much for the help.
Okay, okay.
ਯਾ ਰਹਿਮਤ।
Welcome.
Okay, thank you sir. ਪਹਿਲਾ ਜੀ ਇੱਕ ਲੱਖ ਇਕਹੱਤਰ ਹਜ਼ਾਰ ਛੇ ਸੌ, ਮਤਲਬ ਵੀ ਪੌਣੇ ਦੋ ਲੱਖ ਦੀ ਰੋਟੀ ਖਾ ਗਏ ਆਪਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਸੈਂਟਰਲ ਏਸ਼ੀਆ ਦਾ ਇੱਕ ਮੁਸਲਿਮ ਦੇਸ਼ ਆ ਜੀ ਉਜ਼ਬੇਕਿਸਤਾਨ। ਅੱਸੀ ਪਰਸੈਂਟ ਲੋਕ ਇੱਥੇ ਸੁੰਨੀ ਮੁਸਲਮਾਨ ਨੇ ਤੇ ਬਾਕੀ ਵੀਹ ਪਰਸੈਂਟ ਇੱਥੇ ਸ਼ੀਆ ਮੁਸਲਮਾਨ ਨੇ। ਪੈਂਤੀ ਕੁ ਮਿਲੀਅਨ ਤੇ ਸਾਢੇ ਕੁ ਤਿੰਨ ਕਰੋੜ ਦੀ ਇੱਥੋਂ ਦੀ ਆਬਾਦੀ ਆ। ਤੇ ਜਿਹੜਾ ਇਹਦਾ ਮੇਨ ਸ਼ਹਿਰ ਆ ਜੀ, ਕੈਪੀਟਲ ਆ, ਤਾਸ਼ਕੈਂਟ ਦੇ ਵਿੱਚ ਆਪਾਂ ਖੜੇ ਆ। ਪਿਛਲੇ ਦੋ ਦਿਨ ਆਪਾਂ ਇੱਥੇ ਹੀ ਘੁੰਮੇ ਆ। ਅੱਜ ਆਪਣੀ ਇੱਥੋਂ ਟ੍ਰੇਨ ਆ ਜੀ, ਇਹਨਾਂ ਦਾ ਜਿਹੜਾ ਸਭ ਤੋਂ ਪੁਰਾਣਾ ਸ਼ਹਿਰ ਆ ਤੇ ਹਿਸਟੋਰੀਕਲ ਸ਼ਹਿਰ ਆ ਸਮਰਕੰਦ ਦੀ ਟ੍ਰੇਨ ਆ। ਆਨਲਾਈਨ ਮੈਂ ਬੁੱਕ ਕਰ ਲਈ ਸੀ ਉਜ਼ਬੇਕਿਸਤਾਨ ਰੇਲਵੇਜ਼ ਤੋਂ, ਮੈਂ ਆਨਲਾਈਨ ਟਿਕਟ ਬੁੱਕ ਕਰ ਲਈ ਸੀ, ਰਾਤ ਨੂੰ ਟ੍ਰੇਨ ਆ। ਪਰ ਇਸ ਸ਼ਹਿਰ ਦੇ ਵਿੱਚ ਇੰਡੀਅਨ ਰੈਸਟੋਰੈਂਟ ਵੀ ਹੈਗਾ। ਕਾਫੀ ਲੋਕਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਵੀ ਇੱਥੇ ਇੰਡੀਅਨ ਰੈਸਟੋਰੈਂਟ ਹੈਗਾ ਭਾਈ, ਉੱਥੇ ਜਾ ਕੇ ਰੋਟੀ ਰੋਟੀ ਖਾ ਲਓ। ਇੱਕ ਗੱਲ ਇਹ ਆ ਕਿ ਮੈਂ ਨਾ ਥੋੜ੍ਹਾ ਫੂਡੀ ਪਰਸਨ ਨਹੀਂ ਹੈਗਾ। ਫੂਡੀ ਪਰਸਨ ਉਹ ਹੁੰਦੇ ਨੇ ਜਿਹੜੇ ਜ਼ਿਆਦਾ ਖਾਂਦੇ ਨੇ, ਮਤਲਬ ਉਹਨਾਂ ਨੂੰ ਸ਼ੌਂਕ ਹੁੰਦਾ ਅੱਡ ਅੱਡ ਚੀਜ਼ਾਂ ਟਰਾਈ ਕਰਨ ਦਾ। ਮੈਨੂੰ ਜ਼ਿਆਦਾ ਕੋਈ ਸ਼ੌਂਕ ਨਹੀਂ ਹੈਗਾ, ਬਸ ਮਾੜਾ ਮੋਟਾ ਜਿਹਾ ਕੁਛ ਖਾਣ ਪੀਣ ਨੂੰ ਹਲਕਾ ਫੁਲਕਾ ਮਿਲ ਜੇ, ਆਪਣਾ ਦਿਨ ਲੰਘ ਜਾਂਦਾ। ਪਰ ਅੱਜ ਮੇਰੇ ਕੋਲ ਖੁੱਲ੍ਹਾ ਟਾਈਮ ਸੀ, ਮੈਂ ਕਿਹਾ ਚੱਲ ਆਪਾਂ ਇੰਡੀਅਨ ਰੈਸਟੋਰੈਂਟ ਚੱਲਦੇ ਹਾਂ। ਇੱਥੇ ਵੀ ਐਕਸੀਡੈਂਟ ਹੋ ਗਿਆ ਯਾਰ, ਉਹ ਦੇਖੋ ਸਾਹਮਣੇ ਸਵੇਰੇ ਸਵੇਰੇ। ਕੱਲ੍ਹ ਵੀ ਇੱਕ ਹੋਇਆ ਹੋਇਆ ਸੀ ਤੇ ਇੱਕ ਆ ਹੁਣ ਫੇਰ ਹੋ ਗਿਆ ਇੱਥੇ। ਟੈਕਸੀ ਮੈਂ ਕਰਵਾਈ ਹੋਈ ਆ ਬਾਰਾਂ ਹਜ਼ਾਰ ਦੇ ਵਿੱਚ, ਇੰਡੀਆ ਦੇ ਹਿਸਾਬ ਨਾਲ ਅੱਸੀ ਕੁ ਰੁਪਏ ਬਣਦੇ ਨੇ। ਤੇ ਉਸ ਰੈਸਟੋਰੈਂਟ ਦੇ ਵਿੱਚ ਜਾ ਕੇ ਪਹਿਲਾਂ ਕੁਝ ਖਾਣੇ ਪੀਣੇ ਆ। ਜਦੋਂ ਸੋਵੀਅਤ ਯੂਨੀਅਨ ਦੇ ਇਹ ਅੰਡਰ ਹੁੰਦਾ ਸੀ ਨਾ ਤਾਸ਼ਕੈਂਟ ਸ਼ਹਿਰ, ਤਾਂ ਜਿਵੇਂ ਮਾਸਕੋ ਦੀ ਚੜ੍ਹਾਈ ਆ ਰਸ਼ੀਆ ਦੇ ਸ਼ਹਿਰ ਮਾਸਕੋ ਦੀ, ਤਾਂ ਉਵੇਂ ਇਹਦੀ ਵੀ ਚੜ੍ਹਾਈ ਹੁੰਦੀ ਸੀ ਓਨੀ। ਮਤਲਬ ਕਾਫੀ ਇਹ ਮੇਨ ਹੱਬ ਰਿਹਾ ਸੋਵੀਅਤ ਯੂਨੀਅਨ ਦਾ। ਤੇ ਹੁਣ ਇੱਥੋਂ ਆਪਾਂ ਬਸ ਰੈਸਟੋਰੈਂਟ ਵਾਲੇ ਪਾਸੇ ਨੂੰ ਜਾ ਰਹੇ ਹਾਂ, ਪੰਜ ਪਤਾ ਨਹੀਂ ਛੇ ਕਿਲੋਮੀਟਰ ਸਾਹਮਣੇ ਉਹ ਉੱਥੇ ਸਕਰੀਨ ਤੇ ਤੁਹਾਨੂੰ ਦਿਖਣਾ ਨਹੀਂ, ਹੋਟਲ ਉਜ਼ਬੇਕਿਸਤਾਨ ਬਣਿਆ ਹੋਇਆ, ਜਿੱਥੇ ਅਮੀਰ ਤੈਮੂਰ ਦਾ ਸਟੈਚੂ ਬਣਿਆ ਹੋਇਆ। Right, your name is also Taimur I think, right? ਬਾਈ ਜਿਹੜਾ ਟੈਕਸੀ ਵਾਲਾ ਆਪਣੇ ਨਾਲ ਆ, ਇਸ ਬਾਈ ਦਾ ਨਾਮ ਵੀ ਤੈਮੂਰ ਆ ਜੀ। ਆਹ ਸੀ ਜੀ ਉਹ ਹੋਟਲ UZBEKISTAN ਜਿਹੜਾ ਤੁਹਾਨੂੰ ਮੈਂ ਕੱਲ੍ਹ ਦੂਰੋਂ ਦੂਰੋਂ ਦਿਖਾਇਆ ਸੀ। ਬਾਹਲਾ ਕੋਈ ਮਹਿੰਗਾ ਨਹੀਂ ਹੈਗਾ ਇਹ, ਦੋ ਹਜ਼ਾਰ ਤੋਂ ਕਮਰਾ ਸ਼ੁਰੂ ਹੋ ਜਾਂਦਾ ਇਹਦਾ ਜੇ ਰਹਿਣਾ ਹੋਵੇ। ਇੱਧਰਲੇ ਪਾਸੇ ਨੂੰ ਆ ਕਿਤੇ ਰੈਸਟੋਰੈਂਟ। ਟੈਕਸੀ ਵਾਲਾ ਮੈਨੂੰ ਇੱਥੋਂ ਲਾਹ ਗਿਆ ਸੀ ਤੇ ਪੰਜਾਹ ਕੁ ਮੀਟਰ ਆਪਾਂ ਤੁਰ ਕੇ ਜਾਣਾ। ਮੈਪ ਮੈਂ ਲਾ ਰੱਖਿਆ, ਨਾਲੇ ਤਾਂ ਆਪਾਂ ਦੇਖ ਲਾਂਗੇ ਕਿ ਰੈਸਟੋਰੈਂਟ ਉਹ ਬਣਿਆ ਕਿਵੇਂ ਦਾ ਹੋਇਆ, ਨਾਲੇ ਕੁਝ ਖਾ ਪੀ ਆਵਾਂਗੇ। ਬਾਕੀ ਗਾਂਹ ਦੀ ਗਾਂਹ ਪਤਾ ਨਹੀਂ ਮਿਲੂਗਾ ਪਤਾ ਨਹੀਂ ਨਾ। ਸਪੈਸ਼ਲ ਜਾਣਾ ਪੈਂਦਾ ਯਾਰ ਰੈਸਟੋਰੈਂਟ ਲੱਭ ਲੱਭ ਕੇ, ਫੇਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਜੀ ਤਾਂ ਮੇਰਾ ਵੀ ਕਰਦਾ ਵੀ ਰੋਟੀ ਰੂਟੀ ਮਿਲ ਜੇ, ਮਿਲ ਵੀ ਜਾਣੀ ਹੈ ਇੱਥੇ ਆਪਾਂ ਨੂੰ, ਪਰ ਜਿਹੜੀ ਸਪੈਸ਼ਲ ਜੱਦੋ ਜਹਿਦ ਕਰਨੀ ਪੈਂਦੀ ਹੈ ਨਾ ਟੈਕਸੀਆਂ ਲੈ ਕੇ। ਹੁਣ ਤੁਸੀਂ ਦੇਖੋ ਵੀ ਰੋਟੀ ਖਾਣ ਵਾਸਤੇ ਮੈਂ ਸਪੈਸ਼ਲ ਟੈਕਸੀ ਲੈ ਕੇ ਇੱਥੇ ਆਇਆ, ਤਾਂ ਕਰਕੇ ਫਿਰ ਮੈਂ ਇੰਡੀਅਨ ਰੈਸਟੋਰੈਂਟ ਜੇ ਮੈਨੂੰ ਦੂਰ ਪੈਂਦੇ ਨੇ, ਮੈਂ ਜਾਣ ਦਾ ਉੱਥੇ ਅਵੋਇਡ ਕਰ ਦਿੰਦਾ। ਗੱਡੀਆਂ ਦਾ ਤਾਂ ਯਾਰ ਕਿਆ ਕਹਿਣਾ, ਐਡੀਆਂ ਸੋਹਣੀਆਂ ਸੋਹਣੀਆਂ ਗੱਡੀਆਂ ਨੇ ਨਾ ਇੱਥੇ, ਸਾਰਾ ਮਾਲ ਹੀ ਚਾਈਨਾ ਦਾ ਯਾਰ। ਆਪਾਂ ਤਾਂ ਕਹਿ ਦਿੰਦੇ ਆ ਵੀ ਚਾਈਨਾ ਦਾ ਮਾਲ ਜ਼ਿਆਦਾ ਟਿਕਦਾ ਨਹੀਂ ਹੈਗਾ, ਪਰ ਆਪਣੇ ਇੰਡੀਆ ਨੂੰ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਿਵੇਂ ਆਹ B Y D ਗੱਡੀ ਆ ਰਹੀ ਆ, ਮੈਂ ਕੱਲ੍ਹ ਪਰਸੋਂ ਵੀਡੀਓ ਦੇ ਵਿੱਚ ਦੱਸ ਕੇ ਹਟਿਆ ਸੀ, B Y D China ਦੀ ਕੰਪਨੀ ਆ ਤੇ ਬਹੁਤ ਜ਼ਿਆਦਾ ਫੇਮਸ ਤੇ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਇੱਥੇ ਘੁੰਮ ਰਹੀਆਂ ਨੇ। I think we are going different way.
No, no, no.
Okay,
Two, uh, little bit.
little bit.
Yes, little bit.
Okay okay. ਇਹ ਜੋ ਮੈਪ ਚੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿੱਧਰ ਜਾਣਾ। ਬਾਈ ਕਹਿੰਦਾ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਛੱਡ ਕੇ ਆਉਣਾ।
Shu yerdamidinglar? Ha, Raj Kapur.
Hello,
Raj Kapur restaurantmi?
Raj Kapoor restaurant, namaste.
Yes, yes.
So they know where is.
Mehmonxonani tagida. Okay. Police.
Okay, you are also in police?
Yes.
Oh okay. ਲੈ ਭਾਈ, ਮੈਨੂੰ ਨਾ ਬਾਈ ਹੋਰਾਂ ਦੀਆਂ ਪੈਂਟਾਂ ਸੇਮ ਸੇਮ ਲੱਗੀਆਂ, ਪਰ ਬਾਈ ਨੇ ਅੱਪਰ ਪਾਇਆ ਹੋਇਆ ਤਾਂ ਨਹੀਂ ਮੈਨੂੰ ਪਤਾ ਲੱਗਿਆ ਵੀ ਇਹ ਪੁਲਿਸ ਵਾਲਾ ਬੰਦਾ। ਤਾਂ ਦੇਖੋ ਯਾਰ ਵੀ ਪੁਲਿਸ ਵਾਲੇ ਬੰਦੇ ਆਪਾਂ ਨੂੰ ਸਪੈਸ਼ਲ ਛੱਡਣ ਆਏ ਨੇ।
Uh, this is hotel.
This is this is hotel.
Yes, hotel.
Okay
Uh, restaurant in in hotel.
okay okay the Raj Kapoor restaurant in this building.
Yes, in this building.
Okay okay. ਹੁਣ ਬਾਈ ਨੂੰ ਕਹਿ ਵੀ ਨਹੀਂ ਸਕਦੇ ਵੀ ਕੋਈ ਨਾ ਮੈਂ ਵਗ ਜਾਊਂਗਾ, ਤੁਸੀਂ ਮੁੜ ਜਾਓ, ਅਗਲੇ ਆਪਦੀ ਡਿਊਟੀ ਤੇ ਨੇ। ਤੁਹਾਨੂੰ ਲੱਗਦਾ ਵੀ ਪੰਜਾਬ ਪੁਲਿਸ ਵੀ ਐਵੇਂ ਕਿਸੇ ਟੂਰਿਸਟ ਨੂੰ ਉਹਦੇ ਰੈਸਟੋਰੈਂਟ ਤੱਕ, ਉਹਦੇ ਮੇਜ਼ ਤੱਕ ਬਿਠਾਉਣ ਦੀ ਕੋਸ਼ਿਸ਼ ਕਰਦੀ ਹੋਊਗੀ? So you wanna you wanna have something?
Nice to meet you. Hmm?
You wanna eat something?
No, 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 no.
No? Okay okay okay.
Okay.
So yeah, so ਇਹ ਬੰਦੇ ਪੁਲਿਸ 'ਚ ਸੀ ਯਾਰ, ਸਾਨੂੰ ਸਪੈਸ਼ਲ ਇੱਥੇ ਰੈਸਟੋਰੈਂਟ ਤੱਕ ਛੱਡਣ ਆਏ ਨੇ।
Nice, nice to meet you. Mm.
Thank you sir, thank you so much for the help.
Okay, okay.
Yeah, ਰਹਿਮਤ।
Ha, welcome.
Okay, thank you sir.
ਚਲੋ ਭਾਈ, ਹਲੋ, ਆ ਗਏ ਭਾਈ ਇੰਡੀਅਨ ਰੈਸਟੋਰੈਂਟ ਦੇ ਵਿੱਚ। ਤੇ ਇਧਰਲੇ ਪਾਸੇ ਤੁਸੀਂ ਫੋਟੋਆਂ ਦੇਖੋ ਇੰਡੀਅਨ ਕਲਾਕਾਰਾਂ ਦੀਆਂ ਲੱਗੀਆਂ ਹੋਈਆਂ, ਠੀਕ ਹੈ। ਅੱਧਿਆਂ ਨੂੰ ਮੈਂ ਜਾਣਦਾ, ਜਿਵੇਂ ਗੁਲਸ਼ਨ ਗਰੋਵਰ ਹੋ ਗਿਆ, ਠੀਕ ਹੈ। ਇਧਰਲੇ ਪਾਸੇ ਆ ਤਾਦਾ ਦਾ ਦਲੇਰ ਮਹਿੰਦੀ ਹੋ ਗਿਆ, ਆ ਇੱਕ ਬਿਹਾਰ ਵਾਲਾ ਐਕਟਰ ਹੈ ਰਵੀ ਕਿਸ਼ਨ, ਹਾਂ ਠੀਕ ਆ। ਆ ਵਿਦਯੁਤ ਜਾਮਵਾਲ ਹੋ ਗਿਆ। ਕਾਫੀ ਇੱਥੇ ਐਕਟਰਾਂ ਦੀਆਂ ਫੋਟੋਆਂ ਫੋਟੋਆਂ ਲੱਗੀਆਂ ਹੋਈਆਂ ਨੇ, ਠੀਕ ਆ। ਉਧਰਲੇ ਪਾਸੇ ਰਾਜ ਕਪੂਰ ਯਾਰ ਇੱਥੇ ਬਹੁਤ ਫੇਮਸ ਐਕਟਰ ਆ। ਤੇ ਜਿਹੜਾ ਆਪਾਂ ਨੂੰ ਪੁਲਿਸ ਵਾਲਾ ਇੱਥੇ ਛੱਡਣ ਆਇਆ ਸੀ ਨਾ, ਉਹਨੇ ਵੀ ਕਿਹਾ, ਕਹਿੰਦਾ ਯਾਰ ਅਸੀਂ ਇੰਡੀਅਨ ਫਿਲਮਾਂ ਬਹੁਤ ਦੇਖਦੇ ਹਾਂ ਤੇ ਜਿੰਨੀ ਮਾੜੀ ਮੋਟੀ ਸਾਨੂੰ ਹਿੰਦੀ ਆਉਂਦੀ ਆ ਜਾਂ ਅਸੀਂ ਐਕਟਰਾਂ ਨੂੰ ਜਾਣਦੇ ਹਾਂ ਤਾਂ ਉਹ ਇੰਡੀਅਨ ਫਿਲਮਾਂ ਦੇ ਥਰੂ ਹੀ ਜਾਣਦੇ ਹਾਂ, ਤੇ ਇੰਡੀਅਨ ਲੋਕਾਂ ਦੀ ਅਸੀਂ ਕਹਿੰਦੇ ਬਹੁਤ ਜ਼ਿਆਦਾ ਰਿਸਪੈਕਟ ਵੀ ਕਰਦੇ ਹਾਂ। ਉਹ ਜਦੋਂ ਦੇ ਇੱਥੇ ਆਪਾਂ ਘੁੰਮ ਰਹੇ ਹਾਂ ਉਦੋਂ ਦੇ ਆਪਾਂ ਨੂੰ ਪਤਾ ਲੱਗ ਰਿਹਾ। ਕਾਫੀ ਲੋਕਾਂ ਦੀ ਡਿਮਾਂਡ ਸੀ ਵੀ ਤੁਸੀਂ ਇੰਡੀਅਨ ਰੈਸਟੋਰੈਂਟ ਭਾਈ ਜਾ ਆਓ, ਪਰ ਮੈਂ, ਤੁਸੀਂ ਚਿੰਤਾ ਨਾ ਕਰੋ, ਮੈਂ ਸਰਵਾਈਵ ਕਰ ਲੈਂਦਾ ਹੁੰਦਾ। ਮਣੀਪੁਰ ਨਾਗਾਲੈਂਡ ਜਦੋਂ ਘੁੰਮਦੇ ਹੁੰਦੇ ਸੀ ਉਦੋਂ ਹੀ ਮੈਂ ਦੋ ਦੋ ਤਿੰਨ ਤਿੰਨ ਦਿਨ, ਚਾਰ ਚਾਰ ਦਿਨ, ਉਹਨਾਂ ਦਾ ਹਫ਼ਤੇ ਵਾਂਗੂ ਮੈਂ ਰੋਟੀ ਨਹੀਂ ਖਾਧੀ ਸੀ, ਤਾਂ ਕੋਈ ਮੈਨੂੰ ਬਾਹਲੀ ਵੱਡੀ ਗੱਲ ਲੱਗਦੀ ਨਹੀਂ ਹੈਗੀ। ਇਹਨਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਮੈਂ ਫੁੱਲੀ ਪ੍ਰੀਪੇਅਰਡ ਹਾਂ। ਤੇ ਕੱਲ੍ਹ ਵਾਲਾ ਬੰਦਾ ਜਿਹੜਾ ਇੱਥੇ ਇੰਡੀਅਨ ਆਪਣਾ ਆਇਆ ਹੋਇਆ ਸੀ ਰੈਸਟੋਰੈਂਟ ਦੇ ਵਿੱਚ, ਉਹ ਬਾਈ ਕਹਿੰਦਾ ਯਾਰ ਮੈਨੂੰ ਚਾਰ ਦਿਨ ਹੋ ਗਏ ਰੋਟੀ ਨਹੀਂ ਮਿਲੀ, ਕਹਿੰਦਾ ਤੇ ਮੈਂ ਵਾਪਸ ਜਾ ਰਿਹਾ। ਲਓ ਜੀ, ਰਾਜਮਾ ਆਰਡਰ ਕੀਤੇ ਸੀ ਆਪਾਂ, ਪੂਰੇ ਪੰਦਰਾਂ ਵੀਹ ਮਿੰਟਾਂ ਬਾਅਦ ਜਮਾਂ ਫਰੈਸ਼ ਫਰੈਸ਼ ਤਾਜ਼ੇ ਤਾਜ਼ੇ ਰਾਜਮਾ ਬਣਾ ਕੇ ਲੈ ਕੇ ਆਏ ਨੇ। ਤੇ ਰਾਜਮਾ ਦੀ ਜਿਹੜੀ ਆਹ ਕੌਲੀ ਆ ਛੋਟੀ ਜੀ, ਇਹ ਹੈਗੀ ਆ ਜੀ ਸਾਢੇ ਚਾਰ ਸੌ ਰੁਪਏ ਇੰਡੀਅਨ ਰੁਪੀਸ ਦੀ ਆ। ਤੇ ਇੱਧਰਲੇ ਪਾਸੇ ਦੋ ਬਟਰ ਨਾਨ ਨੇ, ਤੇ ਇਹ ਜੇ ਮੈਂ ਇੰਡੀਅਨ ਰੁਪੀਸ ਦੇ ਵਿੱਚ ਗੱਲ ਕਰਾਂ ਤਾਂ ਇਹ ਪਚਾਨਵੇਂ ਰੁਪਏ ਦਾ ਇੱਕ ਬਟਰ ਨਾਨ ਆ। ਇਹ ਕੁਛ ਹੁਣ ਆਪਾਂ ਇੱਥੋਂ ਖਾ ਲਾਂਗੇ, ਚੱਲ ਅੱਗੇ ਮਿਲੇ ਨਾ ਮਿਲੇ, ਜਿੱਥੋਂ ਜਿਹੜੀ ਚੀਜ਼ ਮਿਲਦੀ ਆ ਉਹ ਖਾ ਕੇ ਆਪਾਂ ਗਾਂਹ ਨੂੰ ਵਧੀਏ। ਮੂੰਹ 'ਚ ਪਾਣੀ ਆਈ ਜਾਂਦਾ ਵੀਡੀਓ ਬਣਾਉਣ ਲੱਗੇ ਵੀ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਫਿਰ ਮੈਂ ਚਾਹ ਪੀਣ ਲੱਗਿਆ ਸੀ, ਮੈਂ ਕਿਹਾ ਛੱਡ ਪਰੇ ਯਾਰ ਕੌਫੀ ਪੀਂਦੇ ਹਾਂ। ਤੇ ਇਹ ਕੌਫੀ ਹੈਗੀ ਆ ਜੀ ਇੱਕ ਸੌ ਸੱਠ ਰੁਪਏ ਦੀ ਇੰਡੀਅਨ। ਹੁਣ ਜਮਾਂ ਕੰਮ ਟਾਈਟ ਹੋ ਜਾਣਾ। ਤੇ ਇੱਕ ਵੱਜ ਕੇ ਛੱਤੀ ਮਿੰਟ ਹੋ ਗਏ, ਹਜੇ ਵੀ ਆਪਣੇ ਕੋਲ ਪੰਜ ਛੇ ਘੰਟੇ ਪਏ ਨੇ। ਇਸ ਟਾਈਮ ਮੇਰੇ ਹੱਥ ਦੇ ਵਿੱਚ ਬਿੱਲ ਆ ਜੀ ਇੱਕ ਲੱਖ ਇਕਹੱਤਰ ਹਜ਼ਾਰ ਛੇ ਸੌ, ਮਤਲਬ ਵੀ ਪੌਣੇ ਦੋ ਲੱਖ ਦੀ ਰੋਟੀ ਖਾ ਗਏ ਆਪਾਂ। ਤੇ ਜੇ ਇਹਨੂੰ ਇੰਡੀਅਨ ਦੇ ਵਿੱਚ ਆਪਾਂ ਕਨਵਰਟ ਕਰੀਏ ਤਾਂ ਸਾਢੇ ਕੁ ਗਿਆਰਾਂ ਸੌ ਰੁਪਈਆ ਬਣਦਾ। ਤੇ ਯਾਰ ਮੈਂ ਕਹਿੰਦਾ ਵੀ ਜਿਹੜੇ ਰਾਜਮਾ ਮੈਂ ਇੱਥੇ ਖਾਧੇ ਨੇ, ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਕਿਵੇਂ ਬਣਾਏ ਨੇ, ਕਿਹੜਾ ਇਹਨਾਂ ਨੇ ਸ਼ੈਫ ਰੱਖਿਆ ਹੋਇਆ, ਪਰ ਜ਼ਿੰਦਗੀ ਦੇ ਵਿੱਚ ਇੰਨੇ ਸਵਾਦ ਰਾਜਮਾ ਮੈਂ ਨਹੀਂ ਖਾਧੇ ਯਾਰ। ਜਦੋਂ ਉਹਨਾਂ ਨੇ ਮੇਰੇ ਸਾਹਮਣੇ ਲਿਆ ਕੇ ਕੌਲੀ ਜੀ ਰੱਖੀ ਆ ਨਾ, ਐਡੀ ਉਹਦੀ ਵਧੀਆ ਫਰੈਗਰੈਂਸ ਸੀ, ਕਮਾਲ ਦਾ ਸਾਰਾ ਮਸਾਲਿਆਂ ਦਾ ਹੀ ਹੁੰਦਾ, ਪਰ ਨਜ਼ਾਰਾ ਆ ਗਿਆ ਖਾ ਕੇ। ਉਹ ਬਟਰ ਨਾਨ ਜੇ ਮੈਂ ਪਹਿਲਾਂ ਦੋ ਮੰਗਾਏ ਸੀ, ਢਿੱਡ ਭਰ ਗਿਆ, ਮੈਂ ਕਿਹਾ ਨਹੀਂ ਇੱਕ ਹੋਰ ਆਉਣ ਦੇ, ਕਿਉਂਕਿ ਰਾਜਮਾ ਦੀ ਸਬਜ਼ੀ ਬਚੀ ਹੋਈ ਸੀ। ਹੁਣ ਮੇਰੇ ਕੋਲ ਏ ਟੀ ਐਮ ਦੇ ਵਿੱਚੋਂ ਪੈਸੇ ਕਢਾਈਏ ਆਪਾਂ, ਕਿਉਂਕਿ ਜਦੋਂ ਦਾ ਮੈਂ UZBEKISTAN ਦੇ ਵਿੱਚ ਆਇਆ ਨਾ, ਮੈਂ ਸੱਤ ਕੁ ਹਜ਼ਾਰ ਰੁਪਈਆ ਕਢਾਇਆ ਸੀ ਏ ਟੀ ਐਮ ਦੇ ਵਿੱਚੋਂ, ਤੇ ਅੱਜ ਤੀਜਾ ਦਿਨ ਆ ਉਹ। ਹਜੇ ਮੇਰੇ ਕੋਲ ਮੈਨੂੰ ਲੱਗਦਾ ਵੀ ਤਿੰਨ ਚਾਰ ਹਜ਼ਾਰ, ਤਿੰਨ ਚਾਰ ਹਜ਼ਾਰ ਨਹੀਂ, ਦੋ ਕੁ ਹਜ਼ਾਰ ਰੁਪਈਆ ਪਿਆ, ਪਰ ਰਾਹ 'ਚ ਕਿਤੇ ਲੋੜ ਨਾ ਪੈ ਜੇ। ਇੱਥੇ ਨੇੜੇ ਏ ਟੀ ਐਮ ਆ, ਏ ਟੀ ਐਮ 'ਚੋਂ ਪੈਸੇ ਕਢਾ ਲਈਏ। ਏ ਟੀ ਐਮ ਦੇ ਵਿੱਚੋਂ ਮੈਂ ਪੰਜ ਲੱਖ ਰੁਪਈਆ ਕਢਾਉਣ ਲੱਗਿਆ ਤੇ ਉਹਨਾਂ ਨੇ ਕਿਹਾ ਵੀ ਪਝੱਤਰ ਸੌ ਰੁਪਈਆ ਤੁਹਾਡੀ ਫੀਸ ਅਮਾਊਂਟ ਲੱਗੂਗੀ। ਪਝੱਤਰ ਸੌ ਮਤਲਬ ਪੰਜਾਹ ਰੁਪਈਏ, ਪੰਜਾਹ ਰੁਪਏ ਤਾਂ ਕੋਈ ਜ਼ਿਆਦਾ ਨਹੀਂ ਹੈਗੇ। ਤੇ ਐਕਸੈਪਟ ਕਰ ਦਈਏ। Do you want see the ਨਾ ਬਹੁਤ ਜ਼ਿਆਦਾ ਸਾਫ਼ ਸਫਾਈ ਹੈ ਤੇ ਬਹੁਤ ਜ਼ਿਆਦਾ ਸ਼ਾਂਤੀ ਹੈ ਯਾਰ। ਐਡਾ ਵੱਡਾ ਭੀੜ ਭੜੱਕੇ ਵਾਲਾ ਸ਼ਹਿਰ ਹੋਣ ਤੋਂ ਬਾਵਜੂਦ ਵੀ ਇੱਥੇ ਕਿਸੇ ਪਾਸੇ ਕੋਈ ਹਾਰਨ ਦੀ ਆਵਾਜ਼ ਨਹੀਂ ਆ ਰਹੀ। ਸ਼ਾਂਤੀ ਵਾਲੀ ਮੇਨਟੇਨ ਕਰਕੇ ਰੱਖਦੇ ਨੇ ਲੋਕ। ਆਪਾਂ ਕੱਲ੍ਹ ਮੈਜਿਕ ਸਿਟੀ ਘੁੰਮਣ ਗਏ ਆ ਰਾਤ, ਦੇਖ ਲਓ ਕਿੰਨਾ ਰਸ਼ ਸੀ ਉੱਥੇ, ਪਰ ਰੌਲਾ ਰੱਪਾ ਜਿਹਾ ਨਹੀਂ ਉੱਥੇ ਹੈਗਾ ਸੀ। ਫੇਰ ਵੀ ਮਾੜਾ ਮੋਟਾ ਹਾਰਨ ਤਾਂ ਹੈਗਾ, ਪਰ ਐਡੀ ਰਾਜਧਾਨੀ ਹੋਣ ਦੇ ਬਾਵਜੂਦ ਵੀ ਮਤਲਬ ਇੱਥੇ ਕੰਮ ਠੀਕ ਆ। ਹੁਣ ਆਪਾਂ ਟੈਕਸੀ ਬੁੱਕ ਕਰਾਉਣੀ ਆ ਇੱਕ, ਤੇ ਸਟੇਸ਼ਨ ਵਾਲੇ ਪਾਸੇ ਨੂੰ ਚੱਲਦੇ ਆ। ਟਿਕਟ ਮੈਂ ਆਨਲਾਈਨ ਬੁੱਕ ਕਰ ਲਈ ਸੀ ਸਮਰਕੰਦ ਜਾਣ ਵਾਸਤੇ, ਪਰ ਹੁਣ ਮੈਨੂੰ ਨਹੀਂ ਪਤਾ ਵੀ ਉਹਦਾ ਪ੍ਰਿੰਟ ਆਊਟ ਉੱਥੇ ਚਾਹੀਦਾ ਹੋਊਗਾ ਕਿ ਨਾ। ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਬਈ ਲਾਲ ਬਹਾਦਰ ਸ਼ਾਸਤਰੀ ਆਪਣੇ ਇੰਡੀਆ ਦੇ ਦੂਜੇ ਪ੍ਰਧਾਨ ਮੰਤਰੀ ਹੋਏ ਨੇ, ਉਹਨਾਂ ਦਾ ਵੀ ਇੱਥੇ ਇੱਕ ਸਟੈਚੂ ਬਣਿਆ ਹੋਇਆ। ਉੱਨੀ ਸੌ ਜਿਹੜੀ ਪੈਂਹਠ ਦੀ ਲੜਾਈ ਹੋਈ ਹੈ ਇੰਡੀਆ ਤੇ ਪਾਕਿਸਤਾਨ ਦੇ ਵਿੱਚ, ਤਾਂ ਉਹਦੀ ਉਹ ਜਿਹੜੀ ਇੱਕ ਪੀਸਫੁੱਲ ਜਿਹੜੀ ਇੱਕ ਐਗਰੀਮੈਂਟ ਹੁੰਦਾ, ਉਹ ਸਾਈਨ ਕਰਨ ਵਾਸਤੇ ਇੱਥੇ ਆਏ ਸੀ। ਦਸ ਜਨਵਰੀ ਉੱਨੀ ਸੌ ਛਿਆਹਠ ਦੇ ਵਿੱਚ ਉਹਨਾਂ ਨੇ ਉਹ ਜਿਹੜੀ ਟ- ਆਪਣਾ ਐਗਰੀਮੈਂਟ ਸੀ ਉਹ ਸਾਈਨ ਕੀਤਾ, ਤੇ ਗਿਆਰਾਂ ਜਨਵਰੀ ਉੱਨੀ ਸੌ ਛਿਆਹਠ ਨੂੰ ਇਹ ਥਾਂ ਦੇ ਉੱਤੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਸੀ ਇੱਥੇ। ਉਧਰਲੇ ਪਾਸੋਂ ਪਾਕਿਸਤਾਨ ਦਾ ਪ੍ਰਧਾਨ ਮੰਤਰੀ, ਇੱਧਰਲੇ ਪਾਸੋਂ ਇੰਡੀਆ ਦਾ ਪ੍ਰਧਾਨ ਮੰਤਰੀ, ਦੋਨੇ ਇੱਥੇ ਆਏ ਹੋਏ ਸੀ UZBEKISTAN ਦੇ ਵਿੱਚ ਠੰਡ ਵਾਲੇ ਦਿਨਾਂ ਦੇ ਵਿੱਚ, ਜਨਵਰੀ ਦੇ ਵਿੱਚ। ਤੇ ਦਸ ਜਨਵਰੀ ਨੂੰ ਉਹਨਾਂ ਨੇ ਸਾਈਨ ਕਰਤਾ ਵੀ ਅੱਗੇ ਤੋਂ ਲੜਾਈ ਨਹੀਂ ਕਰਨਗੇ, ਤੇ ਉਸ ਤੋਂ ਬਾਅਦ ਫਿਰ ਗਿਆਰਾਂ ਜਨਵਰੀ ਨੂੰ ਉਹਨਾਂ ਦੀ ਡੈਥ ਹੋ ਗਈ ਸੀ। ਤਾਂ ਕਰਕੇ ਉਹਨਾਂ ਦੀ ਯਾਦ ਦੇ ਵਿੱਚ UZBEKISTAN ਦੇ ਵਿੱਚ ਤਾਸ਼ਕੈਂਟ ਸ਼ਹਿਰ ਦੇ ਵਿੱਚ ਉਹਨਾਂ ਦਾ ਸਟੈਚੂ ਵੀ ਬਣਿਆ ਹੋਇਆ, ਲਾਲ ਬਹਾਦਰ ਸ਼ਾਸਤਰੀ। ਉਹਨਾਂ ਦਾ ਜਨਮ ਹੋਇਆ ਸੀ ਉੱਤਰ ਪ੍ਰਦੇਸ਼ ਦੇ ਵਿੱਚ, ਡੈਥ ਉਹਨਾਂ ਦੀ ਇੱਥੇ ਹੋਈ ਆ ਜੀ UZBEKISTAN ਦੇ ਵਿੱਚ। ਬਾਕੀ ਇੰਟਰਨੈਟ ਬਾਰੇ ਮੈਨੂੰ ਲੱਗਦਾ ਵੀ ਜਦੋਂ ਦੇ ਆਪਾਂ UZBEKISTAN ਦੇ ਵਿੱਚ ਆਏ ਆ, ਮੈਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਨਹੀਂ ਹੈਗੀ। ਇੰਟਰਨੈਟ ਵਾਸਤੇ ਸਭ ਤੋਂ ਵਧੀਆ ਸਿਮ ਹੈਗਾ ਜੀ you cell ਦਾ, ਤੇ ਮੈਂ ਉਹ ਇੰਡੀਅਨ ਸਾਢੇ ਕੁ ਚਾਰ ਸੌ ਰੁਪਏ ਦੇ ਵਿੱਚ ਅੱਠ ਸੌ ਜੀ ਬੀ ਡੇਟਾ ਮਿਲਿਆ ਆਪਾਂ ਨੂੰ, ਚਾਰ ਸੌ ਜੀ ਬੀ ਅਪਲੋਡਿੰਗ ਤੇ ਚਾਰ ਸੌ ਜੀ ਬੀ ਆਪਣਾ ਬਰਾਊਜ਼ਿੰਗ ਵਾਸਤੇ। Okay, thank you, thank you so much.
Have a nice day. Have a nice day.
Yeah, Rahmat.
No problem.
Yeah, same to you.
Indiyadan.
Assalamu alaikum.
Assalomu alaykum, alaykum assalom.
<laughs>
Вот ваша локация.
Sorry?
Точка там был. Вот там был. Точка.
Okay, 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 okay. So today I'm going to Samarkand.
А.
So that's why I'm going to that uh, railway station. ਜਿਹੜੀ ਟੈਕਸੀ ਆਪਾਂ ਬੁੱਕ ਕਰਵਾਈ ਸੀ ਉਹ ਟੈਕਸੀ ਆ ਗਈ ਆ, ਤੇ ਇੱਥੇ ਯਾਰ ਬੰਦੇ ਇੰਨੇ ਜ਼ਿਆਦਾ ਹੈਲਪਫੁੱਲ ਨੇ ਨਾ। ਉਹ ਇੱਕ ਬੰਦੇ ਨੂੰ ਮੈਂ ਕਿਹਾ ਸੀ, ਮੈਂ ਕਿਹਾ ਮਾੜਾ ਜਿਹਾ ਫੋਨ ਤੇ ਗੱਲ ਕਰ ਯਾਰ, ਬੰਦੇ ਨੂੰ ਲੋਕੇਸ਼ਨ ਦਾ ਪਤਾ ਨਹੀਂ ਲੱਗ ਰਿਹਾ। ਉਹ ਬੰਦੇ ਨੇ ਫੋਨ ਤੇ ਇਹਦੇ ਨਾਲ ਗੱਲ ਕੀਤੀ, ਬਾਈ ਨੂੰ ਸਮਝਾਇਆ ਵੀ ਇੱਥੇ ਖੜੇ ਆ ਅਸੀਂ, ਤੇ ਉੱਪਰ ਦੀ ਉਹ ਮੈਨੂੰ ਕਹਿੰਦਾ ਵੀ ਜਿੰਨਾ ਚਿਰ ਤੈਨੂੰ ਤੇਰੇ ਟੈਕਸੀ 'ਚ ਨਹੀਂ ਬਿਠਾਉਂਦਾ, ਕਹਿੰਦਾ ਉਨਾ ਚਿਰ ਮੈਂ ਜਾਂਦਾ ਨਹੀਂ ਹੈਗਾ। ਬਾਈ ਉਹ ਆਇਆ, ਟੈਕਸੀ 'ਚ ਮੈਨੂੰ ਬਿਠਾ ਕੇ ਗਿਆ ਤੇ ਇਹਨੂੰ ਦੱਸ ਕੇ ਗਿਆ, ਕਹਿੰਦਾ ਵੀ ਇਹ ਇੰਡੀਆ ਤੋਂ ਆਇਆ ਤੇ ਮਾੜਾ ਜਿਹਾ ਇਹਨੂੰ ਉਹ ਥਾਂ ਦੇ ਉੱਤੇ ਲਾਹ ਦੀਂ। ਮੈਂ ਬਾਈ ਨੂੰ ਸਮਝਾਤਾ ਸੀ ਕਿ ਰੇਲਵੇ ਸਟੇਸ਼ਨ ਜਾਣਾ ਮੈਂ। ਤਾਂ ਮਤਲਬ ਵੀ ਬਹੁਤ ਯਾਰ ਬੰਦੇ ਇਹ ਪਿਆਰ ਕਰਨ ਵਾਲੇ ਨੇ ਤੇ ਖਿੱਚਦੇ ਹੀ ਨਹੀਂ ਹੈਗੇ, ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਖੜਾ ਕੇ ਜੋ ਮਰਜ਼ੀ ਪੁੱਛ ਲਓ।
Hı?
Can't translate. Speak again.
Samarqanddan keyin Buxoroga, Xorazmga boring.
Not uh, let me speak, let me explain you. Yes, I am a vlogger, YouTuber from India. Got it?
Ha, всё.
Yeah. Translator ਨਾਲ ਸਮਝਾਉਣਾ ਪੈਂਦਾ ਕਈ ਵਾਰ। ਇਹ ਹੁੰਦਾ ਵੀ ਜੇ ਤੁਸੀਂ ਕਲੀਅਰ ਇੰਗਲਿਸ਼ ਬੋਲੋਗੇ ਜਾਂ ਕਲੀਅਰ ਭਾਸ਼ਾ ਬੋਲ ਕੇ ਟਰਾਂਸਲੇਟ ਤੇ ਅਪਲੋਡ ਕਰੋਗੇ ਤਾਂ ਜਾ ਕੇ ਇਹ ਟਰਾਂਸਲੇਟ ਕਰਦਾ। ਜਿਵੇਂ ਹੁਣ ਬਾਈ ਨੇ ਆਪਦੀ ਭਾਸ਼ਾ, you speak Uzbek or ਰੂਸੀ?
O'zbek, rus. Rus, Да, да.
ਰੂਸੀ। ਰੂਸੀ।
Да.
Okay, okay, okay. ਤੇ so your one teeth is of gold, gold teeth, teeth, yeah, gold, gold. Your one teeth is of gold. ਹੈ?
Shunaqa, shunaqa.
Yes. ਅੱਛਾ, ਮੈਂ ਬਹੁਤ ਦੇਖਿਆ ਯਾਰ, ਕੱਲ ਇੱਕ ਬੇਬੇ ਸੀ, ਉਹ ਪੂਰੇ ਦੇ ਪੂਰੇ ਦੰਦ ਮੂਹਰਲੇ ਸੋਨੇ ਦੇ ਬਣਵਾਈ ਫਿਰਦੀ ਸੀ। ਇੱਥੇ ਵੀ ਬਾਈ ਦਾ ਇੱਕ ਦੰਦ ਲੱਗਿਆ ਹੋਇਆ, ਜੈਜੀ ਬੀ ਦੇ ਰਿਸ਼ਤੇਦਾਰੀ 'ਚ ਹੀ ਪੈਂਦੇ ਨੇ ਸਾਰੇ, ਇਹ ਸੋਨੇ ਦੇ ਦੰਦ ਲਵਾਈ ਫਿਰਦੇ ਨੇ। ਸਪੀਕ।
Ha, bu tishni o'rniga qo'yilgan. Plomba degan.
ਨਾ ਯਾਰ, ਬਾਈ ਸਾਫ਼ ਨਹੀਂ ਬੋਲਦਾ, ਬਾਈ ਦਾ ਚੱਕ ਨਹੀਂ ਰਿਹਾ। Not not clear.
Ha.
ਨੋ। ਐ ਵੀ ਹੁੰਦਾ ਵੀ ਕਈ ਵਾਰ ਗੂਗਲ ਟਰਾਂਸਲੇਟ ਚੱਜ ਨਾਲ ਕੰਮ ਨਹੀਂ ਕਰਦਾ।
Ming dollarmi?
right? ਯਾ।
Ming dollarmi? Bir gram.
ਯਾ, one one thousand dollars.
Oho.
ਯਾ। ਬਾਈ ਨੂੰ ਮੈਂ ਟਰਾਂਸਲੇਟ ਕਰਕੇ ਦੱਸਿਆ ਵੀ ਆਪਣੇ ਇੰਡੀਆ ਦੇ ਵਿੱਚ ਸਿੰਗਰ ਸੁੰਗਰ ਨੇ ਜਾਂ ਜਿਨ੍ਹਾਂ ਕੋਲ ਤਕੜਾ ਪੈਸਾ, ਉਹ ਦੰਦ ਸੋਨੇ ਦੇ ਯੂਜ਼ ਕਰਦੇ ਨੇ, ਕਿਉਂਕਿ ਦਸ ਗ੍ਰਾਮ ਇੱਕ ਹਜ਼ਾਰ ਡਾਲਰ ਦਾ, one thousand U S dollar for ten gram.
Вообще qimmat-ku.
ਬਾਈ ਦੇ ਹੋਸ਼ ਹੀ ਉੱਡ ਗਏ। ਬਾਈ ਕਹਿੰਦਾ ਇੱਥੇ ਤਾਂ ਨਾਰਮਲ ਹੀ ਆ, ਹਰੇਕ ਬੰਦਾ ਹੀ ਸੋਨੇ ਦੇ ਦੰਦ ਲਾਈ ਫਿਰਦਾ। ਬਾਈ ਨੇ ਮੈਨੂੰ ਦੱਸਿਆ, ਕਹਿੰਦਾ ਜਦੋਂ ਸਾਡਾ ਕੋਈ ਦੰਦ ਟੁੱਟ ਜਾਂਦਾ ਨਾ, ਤਾਂ ਡਾਕਟਰ ਕੋਲ ਅਸੀਂ ਜਾਂਦੇ ਹਾਂ ਦੰਦ ਭਰਾਉਣ ਵਾਸਤੇ, ਤਾਂ ਡਾਕਟਰ ਸਾਨੂੰ ਸਲਾਹ ਦਿੰਦਾ ਬਈ ਤੁਸੀਂ ਹੁਣ ਅ, ਸੋਨੇ ਦਾ ਦੰਦ ਹੀ ਲਵਾ ਲਓ। ਤਾਂ ਕਰਕੇ ਇੱਥੇ ਜ਼ਿਆਦਾਤਰ ਲੋਕਾਂ ਦੇ ਜਿਨ੍ਹਾਂ ਦੇ ਦੰਦ ਟੁੱਟ ਜਾਂਦੇ ਨੇ, ਉਹ ਸੋਨੇ ਦਾ ਲਵਾ ਲੈਂਦੇ ਨੇ। ਹੁਣ ਆਪਾਂ ਰੇਲਵੇ ਸਟੇਸ਼ਨ ਦੇ ਨੇੜੇ ਤੇੜੇ ਪਹੁੰਚ ਗਏ ਹਾਂ। ਜਾਨੂਬੀ ਵੋਕਜ਼ਾਲ, V O K Z A L, ਵੋਕਜ਼ਾਲ। ਇਸ ਸਟੇਸ਼ਨ ਨੂੰ ਵੋਕਜ਼ਾਲ ਕਹਿੰਦੇ ਨੇ। ਸਟੇਸ਼ਨ ਦੇ ਆਪਾਂ ਨੇੜੇ ਪਹੁੰਚ ਗਏ। ਜਿਵੇਂ ਆਪਣੇ ਵੀ ਬੱਸ ਸਟੈਂਡਾਂ ਦੇ ਵਿੱਚ ਬਾਜ਼ਾਰ ਲੱਗੇ ਹੁੰਦੇ ਨੇ ਨਾ, ਤਾਂ ਇਧਰਲੇ ਪਾਸੇ ਵੀ ਬਾਜ਼ਾਰ ਲੱਗੇ ਹੋਏ ਨੇ। ਥੋੜੀਆਂ ਮੋਟੀਆਂ ਖਾਣ ਪੀਣ ਦੀਆਂ ਚੀਜ਼ਾਂ, ਬਾਕੀ ਕੋਲਡ ਡਰਿੰਕ ਹੋ ਗਿਆ, ਜੂਸ ਹੋ ਗਿਆ। ਉਹ ਸਾਹਮਣੇ ਲਿਖਿਆ ਹੋਇਆ ਜੀ UZBEKISTAN, ਅੱਡ ਅੱਡ ਹਿਸਾਬ ਨਾਲ ਲਿਖਿਆ ਹੋਇਆ ਯਾਰ, ਤੈਮੀਰ ਯੋਲਾਰੀ, ਇਹ ਪਤਾ ਨਹੀਂ ਕੀ ਚੀਜ਼ ਆ। ਆਪਣਾ ਤਾਂ ਉਹ ਸੀ ਤੋਸ਼ਕੰਟ ਜਾਨੂਬੀ ਵੋਕਜ਼ਾਲ। ਇਸ ਸਟੇਸ਼ਨ ਦੇ ਉਹ ਸਾਹਮਣੇ ਜਹਾਜ਼ ਵੀ ਉੱਡੀ ਜਾਂਦੇ ਨੇ। ਇਸ ਸਟੇਸ਼ਨ ਦੇ ਪਿਛਲੇ ਪਾਸੇ ਏਅਰਪੋਰਟ ਆ। ਹੁਣ ਮੇਰੀ ਟ੍ਰੇਨ ਨੂੰ ਪਏ ਨੇ ਦੋ ਢਾਈ ਘੰਟੇ, ਪਤਾ ਨਹੀਂ ਜਾਣ ਦੇਣਗੇ ਅੰਦਰ, ਪਤਾ ਨਹੀਂ ਨਾ। ਬਾਕੀ ਇੱਥੇ ਬੁਲਟ ਟ੍ਰੇਨ ਵੀ ਆ ਯਾਰ, ਦੁਨੀਆ ਦੀ ਸਭ ਤੋਂ ਸਸਤੀ ਬੁਲਟ ਟ੍ਰੇਨ, ਉਹਦੇ ਉੱਤੇ ਵੀ ਆਪਾਂ ਚੜਾਂਗੇ। ਉਹ ਲਿਖਿਆ ਹੋਇਆ ਉੱਪਰ ਤੋਸ਼ਕੈਂਟ। ਵੈਸੇ ਤਾਂ ਤਾਸ਼ਕੈਂਟ ਹੈਗਾ ਗੂਗਲ ਦੇ ਉੱਤੇ, ਨੈੱਟ ਦੇ ਉੱਤੇ, ਪਰ ਇਹ ਤੋਸ਼ਕੈਂਟ ਵੀ ਕਹਿੰਦੇ ਨੇ। ਆ ਵਿਚਾਲੇ ਜਾਨੂਬੀ ਰੇਲਵੇ ਸਟੇਸ਼ਨ ਆ, ਵੋਕਜ਼ਾਲ ਨੂੰ ਸਟੇਸ਼ਨ ਕਹਿੰਦੇ ਨੇ। ਸਟੇਸ਼ਨ ਦੇ ਵਿੱਚ ਆਪਣੀ ਐਂਟਰੀ ਹੋ ਗਈ ਤੇ ਐਂਟਰੀ ਕਰਨ ਵਾਸਤੇ ਪਾਸਪੋਰਟ ਮੰਗਦੇ ਨੇ ਇਹ, ਕਿਉਂਕਿ ਓਬਵੀਅਸ ਆ ਯਾਰ ਹਨਾ ਵੀ ਪਾਸਪੋਰਟ ਤੋਂ ਬਿਨਾਂ ਆਪਣਾ ਕੋਈ ਇੱਥੇ ਆਇਡੈਂਟੀਫਿਕੇਸ਼ਨ ਕਾਰਡ ਨਹੀਂ ਚੱਲ ਸਕਦਾ। ਉਸ ਤੋਂ ਬਾਅਦ ਫਿਰ ਮੇਰੇ ਬੈਗ ਸਕੈਨ ਕੀਤੇ ਤੇ ਫਿਰ ਪੁੱਛਿਆ, ਭਾਈ ਇੰਡੀਆ ਤੋਂ ਆਏ ਆ ਕਿ ਪਾਕਿਸਤਾਨ ਤੋਂ ਆਏ ਹੋ? ਮੈਂ ਕਿਹਾ ਜੀ ਇੰਡੀਆ ਤੋਂ ਆਏ ਆ। ਨਿਊ ਦਿੱਲੀ ਹੋ ਗਿਆ, ਆਗਰਾ ਹੋ ਗਿਆ, ਉਹ ਕੰਟ ਸਿਟੀਆਂ ਨੂੰ ਉਹ ਜਾਣਦੇ ਸੀ। ਤੇ ਫਿਰ ਕਹਿੰਦੇ are you Muslim? ਉਹ ਉਹਨਾਂ ਨੂੰ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਂ ਸਿੱਖਾਂ ਬਾਰੇ ਇਹਨਾਂ ਨੂੰ ਬਾਹਲੀ ਨੌਲੇਜ ਨਹੀਂ ਹੈਗੀ, ਕਿਉਂਕਿ ਸਿੱਖ ਧਰਮ ਵੈਸੇ ਵੀ ਬਹੁਤ ਛੋਟਾ ਜੇ ਆਪਾਂ ਦੂਜੇ ਧਰਮਾਂ ਦੇ ਮੁਕਾਬਲੇ ਕਾਊਂਟ ਵਾਈਜ਼ ਗੱਲ ਕਰੀਏ ਤਾਂ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਕ੍ਰਿਸਚਨ ਤੇ ਮੁਸਲਿਮ ਧਰਮ ਦੀਆਂ ਬਹੁਤ ਜ਼ਿਆਦਾ ਕੰਟਰੀਆਂ ਨੇ, ਦੁਨੀਆ ਭਰ ਦੇ ਵਿੱਚ ਇਹ ਧਰਮ ਫੈਲਿਆ ਹੋਇਆ, ਤਾਂ ਕਰਕੇ ਇਹ ਲੋਕ ਸ਼ਾਇਦ ਸਿੱਖ ਧਰਮ ਨੂੰ ਨਹੀਂ ਜਾਣਦੇ। ਮੁਸਲਿਮ ਪੁੱਛਦੇ ਨੇ, ਫਿਰ ਉਹਨਾਂ ਨੂੰ ਦੱਸਣਾ ਪੈਂਦਾ ਕਿ ਨਹੀਂ ਅਸੀਂ ਸਿੱਖ ਹਾਂ, ਕਹਿੰਦੇ ਓਕੇ ਓਕੇ। ਤੇ ਬਾਕੀ ਇਹ ਹੁੰਦਾ ਨਾ ਵੀ ਹਰੇਕ ਕੰਟਰੀਆਂ ਦੇ ਵਿੱਚ ਮੁਸਲਿਮ ਧਰਮ ਨੂੰ ਮੰਨਣ ਦਾ ਜਾਂ ਲੋਕਾਂ ਦਾ, ਮੁਸਲਿਮ ਧਰਮ ਦੇ ਜਿਹੜੇ ਲੋਕ ਨੇ ਉਹਨਾਂ ਦਾ ਪਹਿਰਾਵਾ ਡਿਫਰੈਂਟ ਡਿਫਰੈਂਟ ਹੁੰਦਾ, ਤਾਂ ਕਰਕੇ ਵੀ ਇਹ ਭੁਲੇਖਾ ਖਾ ਜਾਂਦੇ ਨੇ ਕਈ ਵਾਰ, ਕਿਉਂਕਿ ਇੱਥੇ ਵੀ ਸਾਰੀਆਂ ਬੀਬੀਆਂ ਸਿਰ ਢੱਕੀ ਫਿਰਦੀਆਂ ਨੇ। ਇੱਕ ਦੋ ਥਾਵਾਂ 'ਤੇ ਤਾਂ ਮੈਨੂੰ ਐਂ ਲੱਗਿਆ ਜਿਵੇਂ ਬੀਬੀਆਂ ਦਮਾਲਾ ਬੰਨ੍ਹੀ ਫਿਰਦੀਆਂ ਹੁੰਦੀਆਂ ਨੇ, ਜਮਾਂ ਗੋਲ ਗੋਲ ਪਰਨਾ ਉਹਨਾਂ ਨੇ ਬੰਨ੍ਹਿਆ ਹੋਇਆ ਸੀ, ਐਂ ਲੱਗਦਾ ਸੀ ਦੇਖਣ ਨੂੰ। ਹੁਣ ਵੈਸੇ ਜੇ ਆਪਾਂ ਇੱਥੇ ਲੋਕਾਂ ਦੀ ਗੱਲ ਕਰਾਂਗੇ, ਉਹਨਾਂ ਦੇ ਮੂੰਹ ਬੜਾਂਗੇ ਤੋਂ ਪਤਾ ਹੀ ਨਹੀਂ ਲੱਗਦਾ ਯਾਰ ਵੀ ਇਹ ਲੋਕ ਮੁਸਲਮਾਨ ਨੇ, ਹੈ ਨਾ। ਅਤੇ ਜੇ ਸਾਊਦੀ ਅਰਬ ਆਪਣੇ ਵਾਲੇ ਪਾਸੇ ਚਲੇ ਜਾਂਦੇ ਆ, ਈਰਾਨ, ਇਰਾਕ ਹੋ ਗਿਆ ਜਾਂ ਦੁਬਈ ਵਾਲੇ ਪਾਸੇ ਚਲੇ ਜਾਂਦੇ, ਉੱਥੋਂ ਆਪਾਂ ਨੂੰ ਪਛਾਣ ਆ ਜਾਂਦੀ ਵੀ ਇਹ ਕੁੜੀਆਂ ਜਾਂ ਇਹ ਲੋਕ ਮੁਸਲਮਾਨ ਨੇ, ਪਰ ਇੱਥੇ ਨਹੀਂ ਬਈ ਪਛਾਣ ਆਉਂਦੀ। ਇਹ ਮਤਲਬ ਅੰਗਰੇਜ਼ ਹੀ ਨੇ ਨਿਰੇ ਯਾਰ। ਬਸ ਜਦੋਂ ਸਲਾਮ ਵਾਲੇਕੁਮ ਬੁਲਾਉਂਦੇ ਨੇ, ਇਹਨਾਂ ਨੂੰ ਦੇਖ ਕੇ ਮੂੰਹ 'ਚੋਂ ਸਲਾਮ ਵਾਲੇਕੁਮ ਨਿਕਲਦਾ ਵੀ ਨਹੀਂ ਹੈਗਾ। ਨਹੀਂ ਮੁਸਲਮਾਨ ਲੋਕਾਂ ਨੂੰ ਦੇਖ ਕੇ ਨਾ ਸਲਾਮ ਵਾਲੇਕੁਮ ਨਿਕਲ ਜਾਂਦਾ, ਇਹਨਾਂ ਨੂੰ ਦੇਖ ਕੇ ਹੈਲੋ ਹੀ ਨਿਕਲਦੀ ਹੈ। ਬਣੇ ਤਣੇ ਅੰਗਰੇਜ਼ ਹੀ ਨੇ ਇਹ, ਕਿਉਂਕਿ ਰਸ਼ੀਆ ਸਾਰਾ ਪ੍ਰਭਾਵ ਇਹਦੇ ਉੱਤੇ, ਇਹਨਾਂ ਉੱਤੇ ਆਪਦਾ ਛੱਡ ਗਿਆ ਸੀ। ਉਹ ਸੋਵੀਅਤ ਯੂਨੀਅਨ ਦਾ ਹਿੱਸਾ ਰਿਹਾ ਇਹ ਵਾਲਾ ਦੇਸ਼। ਸਟੇਸ਼ਨ ਬਹੁਤ ਸੋਹਣਾ ਬਣਿਆ ਹੋਇਆ ਤੇ ਇੱਕ ਦੋ ਥਾਵਾਂ ਤੇ ਕੈਮਰੇ ਦਾ ਕ੍ਰਾਸ ਜਿਹਾ ਮਾਰਿਆ ਹੋਇਆ ਵੀ ਵੀਡੀਓ ਨਹੀਂ ਬਣਾਉਣੀ। ਬਾਕੀ ਤੁਹਾਨੂੰ ਆਪਾਂ ਟ੍ਰੇਨ ਦਿਖਾਵਾਂਗੇ ਵੀ ਇਹਨਾਂ ਦੀ ਟ੍ਰੇਨ ਕਿਵੇਂ ਦੀ ਆ। ਹਜੇ ਵੀ ਮੇਰੇ ਕੋਲ ਇੱਕ ਘੰਟਾ ਪਿਆ ਟ੍ਰੇਨ ਆਉਣ ਨੂੰ, ਉਦੋਂ ਬਾਅਦ ਹਨੇਰਾ ਹੋ ਜਾਣਾ ਜਦੋਂ ਤੱਕ ਟ੍ਰੇਨ ਆਉਣੀ ਆ। ਟ੍ਰੇਨ ਦੇ ਆਉਣ 'ਚ ਅੱਧਾ ਘੰਟਾ ਰਹਿ ਗਿਆ। ਇੱਥੋਂ ਕੁਝ ਦੇਖਣ ਲੱਗਿਆ ਸੀ ਮੈਂ ਖਾਣ ਪੀਣ ਵਾਸਤੇ, ਕੋਈ ਚੀਜ਼ ਹਿਸਾਬ ਦੇ ਵਿੱਚ ਨਹੀਂ ਆਈ। ਜਿਹੜੀ ਸਵੇਰੇ ਰੋਟੀ ਖਾ ਲਈ, ਮੈਂ ਕਿਹਾ ਵਧੀਆ ਰਹਿ ਗਈ। ਤੇ ਹੁਣ ਕੌਫੀ ਦਾ ਕੱਪ ਪੀਤਾ। ਇਹ ਕੌਫੀ ਦਾ ਕੱਪ ਹੈਗਾ ਜੀ ਸੌ ਰੁਪਏ ਦਾ। ਬਾਕੀ ਇਸ ਸਟੇਸ਼ਨ 'ਤੇ ਨਾ ਕਮਰੇ ਕੁਮਰੇ ਮਿਲ ਜਾਂਦੇ ਨੇ ਰਹਿਣ ਵਾਸਤੇ। ਜੇ ਤੁਹਾਡੀ ਟ੍ਰੇਨ ਕੋਈ ਜ਼ਿਆਦਾ ਲੇਟ ਆ ਨਾ ਤਾਂ ਰੁਪਈਆ ਇਹ ਦੋ ਸੌ ਮੰਗਦੇ ਨੇ। ਮੇਰੇ ਕੋਲ ਆਈ ਸੀ ਇੱਕ ਬੀਬੀ, ਕਹਿੰਦੀ ਦੋ ਸੌ ਰੁਪਏ 'ਚ ਤੁਹਾਨੂੰ ਕੰਫਰਟ ਸਟੇ ਦੇ ਦਿੰਦੇ ਆ।
ਮੈਂ ਕਿਹਾ ਜੀ ਕੋਈ ਨਾ, ਹੁਣ ਤਾਂ ਘੰਟਾ ਰਹਿ ਗਿਆ, ਹੁਣ ਕੀ ਕਰਨਾ। ਪਰ ਜੇ ਤੁਸੀਂ ਪਹਿਲਾਂ ਆ ਗਏ ਇੱਥੇ, ਤੁਹਾਡੀ ਟ੍ਰੇਨ ਆਉਣ ਦੇ ਵਿੱਚ ਤੁਹਾਡੇ ਕੋਲ ਪੰਜ ਸੱਤ ਘੰਟੇ ਪਏ ਨੇ, ਤਾਂ ਤੁਸੀਂ ਇੱਥੇ ਦੋ ਸੌ ਰੁਪਏ ਦਾ ਕਮਰਾ ਲੈ ਕੇ ਰਹਿ ਸਕਦੇ ਹੋ। ਤਾਸ਼ਕੈਂਟ ਸ਼ਹਿਰ ਦੇ ਰੇਲਵੇ ਸਟੇਸ਼ਨ ਦੀ ਮੈਂ ਗੱਲ ਕਰ ਰਿਹਾ। ਦੋ ਸੌ ਰੁਪਏ 'ਚ ਕਮਰਾ ਤਾਂ ਕੋਈ ਮਾੜਾ ਨਹੀਂ ਪੰਜ ਸੱਤ ਘੰਟਿਆਂ ਵਾਸਤੇ। ਹੁਣ ਅਨਾਉਂਸਮੈਂਟ ਹੋਣੀ ਆ।
Состав qo'yilmoqda. Пассажиры, будьте осторожны, первый путь осаживайте состав. Ehtiyot bo'ling, birinchi yo'lga состав qo'yilmoqda.
ਬਾਕੀ ਮੈਂ ਦੇਖਿਆ ਯਾਰ, ਇੰਡੀਆ ਦੇ ਵਿੱਚ ਜਾਂ ਕੋਈ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਨਾ ਇੰਗਲਿਸ਼ ਦੇ ਵਿੱਚ ਵੀ ਟਰਾ ਉਹ ਹੁੰਦੀ ਆ, ਅਨਾਉਂਸਮੈਂਟ ਹੁੰਦੀ ਆ।
Будьте осторожны, первый путь осаживайте состав.
ਇੱਥੇ ਇਹਨਾਂ ਦੀ ਆਪਦੀ ਭਾਸ਼ਾ 'ਚ ਅਨਾਉਂਸਮੈਂਟ ਹੁੰਦੀ ਆ। ਇਹਨਾਂ ਨੂੰ ਟੂਰਿਸਟਾਂ ਨਾਲ ਕੋਈ ਮਤਲਬ ਨਹੀਂ ਵੀ ਕੌਣ ਹਿੰਦੀ ਜਾਣਦਾ ਤੇ ਕੌਣ ਇੰਗਲਿਸ਼ ਜਾਣਦਾ। ਬਾਕੀ ਦੇਖੋ ਤੁਸੀਂ, ਮੇਰੇ ਕੋਟੀ ਪਾਈ ਹੋਈ ਆ। ਰਾਤ ਨੂੰ ਟੈਂਪਰੇਚਰ ਇੱਥੇ ਬਾਰਾਂ ਤੇਰਾਂ ਡਿਗਰੀ ਹੋ ਜਾਂਦਾ। ਜੇ ਤੁਰ ਫਿਰ ਕੇ ਘੁੰਮਦੇ ਆ ਤਾਂ ਤਾਂ ਕੋਈ ਗੱਲ ਨਹੀਂ, ਪਰ ਹੁਣ ਇੱਥੇ ਖੁੱਲ੍ਹੇ 'ਚ ਬੈਠੇ ਆ ਪਲੇਟਫਾਰਮ 'ਤੇ, ਤਾਂ ਇੱਥੇ ਹਵਾ ਲੱਗ ਰਹੀ ਸੀ, ਤਾਂ ਕਰਕੇ ਹੁਣ ਮੈਂ ਜੈਕਟ ਪਾ ਲਈ। ਜੈਕਟਾਂ ਮੈਂ ਆਪਦੇ ਨਾਲ ਕੈਰੀ ਕਰਕੇ ਆਇਆ ਸੀ। ਮਾੜਾ ਮੋਟਾ ਇੰਟਰਨੈਟ 'ਤੇ ਮੈਂ ਮੌਸਮ ਚੈੱਕ ਕੀਤਾ ਸੀ ਵੀ ਕਿੰਨੀ ਕੁ ਠੰਡ ਪੈਂਦੀ ਆ। ਤਾਂ ਇਹ ਕੁਛ ਕੁ ਚੀਜ਼ਾਂ ਹੁੰਦੀਆਂ ਨੇ ਟਰੈਵਲ ਕਰਨ ਵੇਲੇ ਤੁਹਾਡੇ ਧਿਆਨ 'ਚ ਹੋਣੀਆਂ ਚਾਹੀਦੀਆਂ ਨੇ। ਕਿਤੇ ਮੈਂ ਐਂ ਆ ਜਾਂਦਾ ਵੀ ਚੱਲ ਹੁਣ ਤਾਂ ਜੂਨ ਮਹੀਨਾ ਚੜ੍ਹਨ ਵਾਲਾ, ਆਹ ਅਪ੍ਰੈਲ ਮਹੀਨਾ ਚੱਲ ਰਿਹਾ, ਗਰਮੀ ਹੋ ਗਈ ਹੋਣੀ, ਪਰ ਇੱਥੇ ਤੰਗ ਹੁੰਦੇ। ਇੱਧਰਲੇ ਪਾਸੇ ਸਾਹਮਣੇ ਨਾ UZBEKISTAN ਦਾ ਮੈਪ ਆ ਯਾਰ। ਇਸ ਕੰਟਰੀ ਨੂੰ ਕਿਸੇ ਪਾਸਿਓਂ ਵੀ ਸਮੁੰਦਰ ਨਹੀਂ ਲੱਗਦਾ, ਇਹ ਲੈਂਡ ਲੌਕ ਕੰਟਰੀ ਆ। ਤੇ ਉੱਪਰਲੇ ਪਾਸੇ ਇਹਦੇ ਕਜ਼ਾਕਿਸਤਾਨ ਆ ਜਾਂਦਾ, ਇੱਥੇ ਜੇ ਆ ਜਾਂਦਾ ਕਿਰਗਿਸਤਾਨ, ਇੱਥੇ ਤਜਾਕਿਸਤਾਨ, ਥੱਲੇ ਅਫਗਾਨਿਸਤਾਨ ਤੇ ਇੱਧਰਲੇ ਪਾਸੇ ਤੁਰਕਮੇਨਿਸਤਾਨ। ਮਤਲਬ ਸੈਂਟਰਲ ਏਸ਼ੀਆ ਦੀ ਸਭ ਤੋਂ ਵਿਚਾਲੇ ਵਾਲੀ ਕੰਟਰੀ ਆ ਇਹ। ਕਿਸੇ ਪਾਸੇ ਇਹਦੇ ਨਾਲ ਸਮੁੰਦਰ ਨਹੀਂ ਲੱਗਦਾ, ਸਾਰੇ ਪਾਸੇ ਲੈਂਡ ਬਾਰਡਰ ਨੇ ਇਹਦੇ। ਟ੍ਰੇਨ ਆਉਣ ਨੂੰ ਵੀਹ ਪੱਚੀ ਮਿੰਟ ਰਹਿ ਗਏ। ਹੁਣ ਪਤਾ ਨਹੀਂ ਹੈਗਾ ਜਿਹੜੀ ਸਾਹਮਣੇ ਜਿਹੜੀ ਟ੍ਰੇਨ ਖੜੀ ਆ ਉਹ ਆਪਣੀ ਆ ਜਾਂ ਹੋਰ ਆ ਕੋਈ। ਮਾੜਾ ਜਿਹਾ ਇੱਕ ਵਾਰੀ ਕਨਫਰਮ ਕਰ ਲਈਏ, ਕਿਤੇ ਟ੍ਰੇਨ ਲੰਘ ਲੁੰਘ ਨਾ ਜਾਵੇ। ਕਈ ਵਾਰ ਪਹਿਲਾਂ ਆ ਕੇ ਵੀ ਖੜ ਜਾਂਦੀ ਹੁੰਦੀ ਆ ਨਾ, ਤਾਂ ਕਰਕੇ। ਉਹੀ ਗੱਲ ਹੋ ਗਈ ਬਈ, ਅੱਧਾ ਘੰਟਾ ਪਹਿਲਾਂ ਆ ਕੇ ਖੜ ਗਈ ਟ੍ਰੇਨ। ਮੈਂ ਇੱਥੇ ਜਿਹੜੇ ਇੰਸਟਰਕਟਰ ਸੀ, ਜਿਹੜੇ ਮਤਲਬ ਇੱਥੇ ਪੁਲਿਸ ਵਾਲੇ ਸੀ, ਉਹਨਾਂ ਨੂੰ ਪੁੱਛ ਲਿਆ। ਉਹ ਕਹਿੰਦੇ ਵੀ ਤੇਰੀ ਟ੍ਰੇਨ ਇਹੀ ਆ ਤੇ ਚਾਰ ਨੰਬਰ ਤੇਰੀ ਬੋਗੀ ਆ। ਜੀ ਟ੍ਰੇਨ ਦੇ ਵਿੱਚ ਆ ਗਏ ਆਪਾਂ। ਪੰਜ ਅੱਠ। ਚੰਗੀ ਤਰ੍ਹਾਂ ਕਨਫਰਮ ਕਰਕੇ ਟ੍ਰੇਨ ਬਾਰੇ, ਸੀਟ ਬਾਰੇ, ਫਿਰ ਮੈਂ ਆਪਦਾ ਸਮਾਨ ਅੰਦਰ ਰੱਖਿਆ ਆ। ਤੇ ਹੁਣ ਜਦੋਂ ਟ੍ਰੇਨ ਚੱਲੂਗੀ ਉਦੋਂ ਬਾਅਦ ਤੁਹਾਨੂੰ ਟ੍ਰੇਨ ਦਿਖਾਵਾਂਗੇ ਵੀ ਇਹ ਅੰਦਰ ਬਣੀ ਕਿਵੇਂ ਦੀ ਹੋਈ ਆ ਇਹ। ਤੇ ਜਿੰਨੀਆਂ ਵੀ ਆ ਸਵਾਰੀਆਂ ਬੈਠੀਆਂ ਨੇ, ਇਹ ਜਿਹੜੇ ਕੰਡਕਟਰ ਖੜ੍ਹੇ ਨੇ ਨਾ ਸੀਟ, ਮਤਲਬ ਤੁਹਾਡੀ ਇਹ ਪਹਿਲਾਂ ਟਿਕਟ ਚੈੱਕ ਕਰਨਗੇ। ਬਿਨਾਂ ਟਿਕਟ ਚੈੱਕ ਕੀਤੇ ਤੁਹਾਨੂੰ ਅੰਦਰ ਹੀ ਨਹੀਂ ਜਾਣ ਦਿੰਦੇ। ਅੰਦਰ ਚੈੱਕਰ ਚੂਕਰ ਨਹੀਂ ਆਉਂਦਾ ਹੋਣਾ ਸ਼ਾਇਦ, ਪਰ ਇੱਥੋਂ ਹੀ ਨਹੀਂ ਤੁਹਾਨੂੰ ਚੜ੍ਹਨ ਦਿੰਦੇ ਜੇ ਤੁਹਾਡੇ ਕੋਲ ਸੀਟ ਤੁਹਾਡੀ ਮਤਲਬ ਟਿਕਟ ਨਹੀਂ ਹੈਗੀ। ਬਾਕੀ ਜਿੰਨੀਆਂ ਸਵਾਰੀਆਂ ਬੈਠੀਆਂ ਨੇ, ਜੋ ਸੀਟੀਆਂ ਸੂਟੀਆਂ ਵੱਜਣਗੀਆਂ ਉਦੋਂ ਚੜ੍ਹਨਗੀਆਂ। ਤਾਂ ਹਾਂ, ਉਧਰ ਪਿਛਲੇ ਪਾਸੇ ਟ੍ਰੇਨ ਖੜੀ ਆ ਯਾਰ। ਟ੍ਰੇਨ ਦੇ ਵਿੱਚ ਮੈਂ ਸਮਾਨ ਰੱਖਿਆ ਹੋਇਆ ਸੀ ਤੇ ਜਦੋਂ ਟ੍ਰੇਨ ਚੱਲਣ ਦਾ ਟਾਈਮ ਹੋ ਗਿਆ, ਪੰਜ ਮਿੰਟ ਰਹਿ ਗਏ, ਪੁਲਿਸ ਆਈ ਆ ਤੇ ਮੈਨੂੰ ਥੱਲੇ ਲਾਤਾ ਟ੍ਰੇਨ ਚੋਂ। ਮੈਂ ਉਹਨਾਂ ਨੂੰ ਗੱਲ ਪੁੱਛੀ ਆ, ਨਾ ਉਹਨਾਂ ਨੂੰ ਭਾਸ਼ਾ ਆਉਂਦੀ ਸੀ, ਗੂਗਲ ਟਰਾਂਸਲੇਟ ਨਾਲ ਵੀ ਗੱਲ ਨਹੀਂ ਬਣ ਰਹੀ ਸੀ। ਮਿੰਟ ਪੰਜ ਰਹਿ ਗਏ ਟ੍ਰੇਨ ਚੱਲਣ 'ਚ। ਉਹ ਕਹਿੰਦੇ ਵੀ ਕਿਹਨਾਂ ਸਮਾਨ ਲੈ ਕੇ ਬਾਹਰ ਆ ਜਾਓ।
ਫਿਰ ਉਹ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਟਿਕਟ ਦੇ ਕੇ ਮੈਨੂੰ ਕਹਿੰਦੇ ਵੀ ਨਹੀਂ ਤੂੰ ਜਾ ਨਹੀਂ ਸਕਦਾ, ਕਿਉਂਕਿ ਮੈਂ ਪਹਿਲਾਂ ਸਾਰੇ ਲੋਕਾਂ ਨੂੰ ਪੁੱਛ ਕੇ ਉਹ ਟਿਕਟ ਮੈਚ ਕਰਕੇ ਟ੍ਰੇਨ ਦੇ ਵਿੱਚ ਬੈਠਾ ਸੀ ਤੇ ਹੋਰ ਲੋਕਾਂ ਨਾਲ ਵੀ ਮੇਰੀ ਟਿਕਟ ਮੈਚ ਕਰ ਰਹੀ ਸੀ ਜਿਹੜੇ ਇਹਦੇ ਵਿੱਚ ਜਾਣਾ ਚਾਹੁੰਦੇ ਸੀ, ਸਮਰਕੰਦ ਜਾ ਰਹੇ ਸੀ। ਹੁਣ ਰਾਤ ਨੂੰ ਨੌ ਸਾਢੇ ਨੌ ਹੋ ਗਏ, ਜੋ ਟ੍ਰੇਨ ਚੱਲਣ ਦੀ ਵਾਰੀ ਆਈ, ਕਹਿੰਦੇ ਨਹੀਂ ਤੂੰ ਜਾ ਨਹੀਂ ਸਕਦਾ। ਮੈਨੂੰ ਤਾਂ ਗੱਲ ਹੀ ਨਹੀਂ ਪਤਾ ਲੱਗੀ ਗੱਲ ਕੀ ਹੋ ਗਈ। ਉਹ ਕਹਿੰਦੇ ਟਿਕਟ ਕਾਊਂਟਰ ਤੇ ਜਾਓ। ਮੈਂ ਕਿਹਾ ਆਹ ਟਿਕਟ ਦਾ ਮੈਂ ਕੀ ਕਰਾਂ? ਤੇ ਹੁਣ ਮੇਰੀ ਟਿਕਟ ਨਾਲ ਦੀ ਸੇਮ ਇੱਕ ਬੰਦਾ ਟਿਕਟ ਹੋਰ ਲਈ ਫਿਰਦਾ ਸੀ। ਜਦੋਂ ਉਹ ਬੰਦਾ ਆਇਆ ਉਸ ਤੋਂ ਬਾਅਦ ਮੈਨੂੰ ਲਾਤਾ। ਮੈਂ ਕਿਹਾ ਮੇਰੀ ਟਿਕਟ ਦਾ ਕੀ ਕਰੀਏ? ਉਹਨਾਂ ਨੇ ਆਪਸ 'ਚ ਕੋਈ ਗੱਲ ਕੀਤੀ, ਉਹਨਾਂ ਨੇ ਕੋਈ ਗਿੱਟ-ਮਿੱਟ ਜਿਹੀ ਕੀਤੀ। ਹੁਣ ਇੱਕ ਦੂਜੇ ਦੀ ਭਾਸ਼ਾ ਬੋਲ ਲੈਂਦੇ ਸੀ ਉਹ, ਮੈਨੂੰ ਟਰਾਂਸਲੇਸ਼ਨ ਵਰਤਣੀ ਪੈ ਰਹੀ ਸੀ। ਟ੍ਰੇਨ ਚੱਲਣ 'ਚ ਦੋ ਚਾਰ ਮਿੰਟ ਰਹਿ ਗਏ। ਉਹ ਕਹਿੰਦੇ ਵੀ ਕੇਰਾਂ ਤੁਸੀਂ ਥੱਲੇ ਆਓ, ਦੂਜੇ ਬੰਦੇ ਨੂੰ ਕਿਹਾ ਵੀ ਤੂੰ ਜਾ ਕੇ ਬਹਿ ਜਾ। ਤੇ ਇੱਕ ਦੋ ਬੰਦੇ ਹੋਰ ਆਏ, ਉਹਨਾਂ ਨੂੰ ਮੈਂ ਪੁੱਛਿਆ ਵੀ ਕੀ ਗੱਲ ਬਣੀ ਆ, ਤੁਸੀਂ ਵੈਬਸਾਈਟ ਦੇਖੋ, ਮੇਰੀ ਟਿਕਟ ਦੇਖੋ, ਮੇਰੇ ਖਾਤੇ ਦੇ ਵਿੱਚੋਂ ਪੈਸੇ ਵੀ ਕੱਟੇ ਨੇ, ਗਿਆਰਾਂ ਪਾਉਂਡ ਕੱਟੇ ਨੇ ਪੈਸੇ। ਉਹ ਕਹਿੰਦੇ ਵੀ ਨਹੀਂ ਤੁਸੀਂ ਜਾ ਨਹੀਂ ਸਕਦੇ, ਟਿਕਟ ਕਾਊਂਟਰ ਤੇ ਪਤਾ ਕਰੋ ਕੀ ਗੱਲ ਹੋ ਗਈ, ਜਾਂ ਫਿਰ ਕਹਿੰਦੇ ਨਵੀਂ ਟਿਕਟ ਲਓ, ਜਿਹੜੀ ਇੱਥੋਂ ਹੁਣ ਦੋ ਤਿੰਨ ਘੰਟੇ ਬਾਅਦ ਟ੍ਰੇਨ ਜਾਣੀ ਆ, ਉਹਦੇ ਵਿੱਚ ਤੁਸੀਂ ਜਾ ਸਕਦੇ ਹੋ। ਉੱਧਰੋਂ ਮੈਂ ਗਾਹਾਂ ਹੋਟਲ ਬੁੱਕ ਕਰੀ ਬੈਠਾ। ਪਤਾ ਨਹੀਂ ਯਾਰ ਉਜ਼ਬੇਕ ਉਜ਼ਬੇਕ ਹੋਇਆ ਪਿਆ, ਇੱਕ ਤਾਂ ਭਾਸ਼ਾ ਬਾਹਲੀ ਔਂਤਰੀ ਹੈ ਇਹਨਾਂ ਦੀ। ਦੇਖਦਾ ਹੁਣ ਟਿਕਟ ਕਾਊਂਟਰ ਤੇ ਜਾ ਕੇ ਕੀ ਬਣਦਾ। ਨਾਲੇ ਇੱਕ ਗੱਲ ਹੋਰ, ਜਿਹੜੇ ਬੰਦੇ ਨੂੰ ਮੈਂ ਟਿਕਟ ਦਿਖਾ ਕੇ, ਜਿਹੜੇ ਟੀਟੀ ਨੂੰ ਮੈਂ ਟਿ- ਟਿਕਟ ਦਿਖਾ ਕੇ ਅੰਦਰ ਵੜਿਆ ਨਾ, ਉਸੇ ਟੀਟੀ ਨੇ ਮੈਨੂੰ ਕਿਹਾ ਵੀ ਬਾਹਰ ਆ ਜਾ। ਘੱਟੋ ਘੱਟ ਮੈਂ ਦਸ ਪਤਾ ਨਹੀਂ ਪੰਦਰਾਂ ਲੋਕਾਂ ਨੂੰ ਦਿਖਾਤਾ ਹੋਊਗਾ, ਸਾਰਿਆਂ ਨੇ ਕਿਹਾ ਟਿਕਟ ਤੇਰੀ ਸਹੀ ਆ, ਇਹੀ ਤੇਰੀ ਟ੍ਰੇਨ ਆ, ਪਰ ਚੜ੍ਹਨ ਕਿਉਂ ਨਹੀਂ ਦਿੱਤਾ ਯਾਰ? ਐਵੇਂ ਵੀ ਹੋ ਜਾਂਦਾ ਕਦੇ ਕਦੇ ਯਾਰ। ਫਿਰ ਮੈਂ ਇੱਥੇ ਬੰਦੇ ਨਾਲ ਗੱਲ ਕੀਤੀ, ਹੁਣ ਖੁੱਲ੍ਹਾ ਅਸਲ 'ਚ ਗੂਗਲ ਟਰਾਂਸਲੇਟ ਨਾ ਉਦੋਂ ਕੰਮ ਨਹੀਂ ਕਰਦਾ ਜਦੋਂ ਤੁਹਾਡੇ ਕੋਲ ਬਹੁਤ ਲਿਮਟਿਡ ਟਾਈਮ ਹੋਵੇ। ਕੀ ਤੁਸੀਂ ਉਹ 'ਤੇ ਬੋਲੋਗੇ, ਕੀ ਤੁਸੀਂ ਉਹ 'ਤੇ ਲਿਖ ਕੇ ਅਗਲੇ ਨੂੰ ਸਮਝਾਓਗੇ। ਤੇ ਫਿਰ ਉਹਨਾਂ ਨੇ ਮੈਨੂੰ ਲਾਤਾ, ਕਹਿੰਦੇ ਮੈਂ ਉਹਨਾਂ ਨੂੰ ਕਿਹਾ, ਫਿਰ ਇੱਥੇ ਮੈਂ ਕਾਊਂਟਰ ਤੇ ਆ ਗਿਆ ਪੁਲਿਸ ਵਾਲਿਆਂ ਨੂੰ ਪੁੱਛ ਕੇ, ਮੈਂ ਕਿਹਾ ਟਿਕਟ ਬੁੱਕ ਕਰਾਉਣੀ ਆ। ਉਹਨਾਂ ਨੇ ਹੁਣ ਮੇਰੀ ਨਵੀਂ ਟਿਕਟ ਬੁੱਕ ਕਰਤੀ ਇੱਕ ਘੰਟੇ ਬਾਅਦ ਦੀ, ਛੇ ਸੌ ਰੁਪਈਆ ਲਿਆ। ਤੇ ਫਿਰ ਉਹਨਾਂ ਨੂੰ ਮੈਂ ਸਾਰਾ ਇੱਥੇ ਆਰਾਮ ਨਾਲ ਬਹਿ ਕੇ ਸਮਝਾਇਆ ਵੀ ਆਹ ਆਹ ਚੀਜ਼ ਹੋਈ ਆ। ਉਹ ਕਹਿੰਦੇ ਵੀ ਤੇਰੀ ਟਿਕਟ ਕੈਂਸਲ ਹੋ ਗਈ, ਪਤਾ ਨਹੀਂ ਕਿਉਂ, ਕੀ ਰੀਜ਼ਨ ਦੱਸਿਆ ਉਹਨਾਂ ਨੇ, ਪਰ ਉਹਨਾਂ ਨੇ ਇੰਨਾ ਲਿਖਤਾ ਵੀ ਤੇਰੀ ਟਿ- ਟਿਕਟ ਕੋਈ ਮਿਸਟੇਕ ਹੋ ਗਈ, ਤੇਰੀ ਟਿਕਟ ਕੈਂਸਲ ਹੋ ਗਈ ਤੇ ਜਿਹੜੇ ਤੇਰੇ ਪੈਸੇ ਕੱਟੇ ਨੇ ਉਹ ਤਿੰਨ ਦਿਨਾਂ ਦੇ ਵਿੱਚ ਵਿੱਚ ਰਿਫੰਡ ਆ ਜਾਣਗੇ। ਫਿਰ ਇੱਥੇ ਇੱਕ ਮੈਡਮ ਬੈਠੀ ਸੀ ਕਾਊਂਟਰ ਤੇ, ਉਹਨੂੰ ਇੰਗਲਿਸ਼ ਵਗੈਰਾ ਵਧੀਆ ਆਉਂਦੀ ਸੀ, ਫਿਰ ਉਹਦੇ ਨਾਲ ਮੈਂ ਗੱਲ ਵਗੈਰਾ ਕੀਤੀ, ਉਹਨੇ ਮੈਨੂੰ ਨਵੀਂ ਟਿਕਟ ਦੇਤੀ ਤੇ ਟ੍ਰੇਨ ਬਾਰੇ ਦੱਸਤਾ, ਸਟੇਸ਼ਨ ਬਾਰੇ ਦੱਸਤਾ। ਹੁਣ ਆਪਣੀ ਪੂਰੇ ਇੱਕ ਘੰਟੇ ਬਾਅਦ ਟ੍ਰੇਨ ਆ। ਚਲੋ ਜੀ, ਇਹ ਵੀ ਨਵਾਂ ਐਕਸਪੀਰੀਅੰਸ ਹੋਇਆ। ਚੱਲ ਕੋਈ ਨਾ, ਸਫ਼ਰ ਸੁਫਰ 'ਚ ਇਹੋ ਜਿਹਾ ਕੁਛ ਚੱਲਦਾ ਹੀ ਰਹਿੰਦਾ ਹੁੰਦਾ। ਘੰਟਾ ਹੋਰ ਇੱਥੇ ਆਪਾਂ ਟਾਈਮ ਪਾਸ ਕਰਦੇ ਹਾਂ, ਉਹੀ ਜਿੱਥੇ ਆਪਾਂ ਰਾਤ ਨੂੰ ਛੇਤੀ ਪਹੁੰਚਣਾ ਸੀ ਉੱਥੇ ਆਪਾਂ ਦਿਨ ਖੜ੍ਹੇ ਪਹੁੰਚ ਜਾਂਗੇ, ਉਹ ਵੀ ਚੰਗੀ ਗੱਲ ਆ। ਪਰ ਜਿਹੜਾ ਮੈਂ ਹੋਟਲ ਬੁੱਕ ਕਰਾਇਆ ਸੀ ਨਾ, ਉਹਦੇ ਮੈਂ ਪੇਮੈਂਟ ਪਹਿਲਾਂ ਨਹੀਂ ਕੀਤੀ ਸੀ, ਉਹ ਮੈਂ ਪੇ ਐਟ ਦਾ ਪ੍ਰੋਪਰਟੀ ਕਰ ਰੱਖਿਆ ਸੀ ਵੀ ਜਦੋਂ ਉੱਥੇ ਪਹੁੰਚ ਗਿਆ ਮੈਂ ਫੇਰ ਟਿਕਟ ਬੁੱਕ, ਉਹ ਮਤਲਬ ਹੋਟਲ ਦੇ ਪੈਸੇ ਪੇ ਕਰੂੰਗਾ। ਹੁਣ ਉਹ ਮੈਨੂੰ ਹੋਟਲ ਕੈਂਸਲ ਕਰਨਾ ਪੈਣਾ। ਲਓ ਜੀ, ਟ੍ਰੇਨ ਦੇ ਵਿੱਚ ਆਪਾਂ ਆ ਗਏ ਹਾਂ ਤੇ ਇਹ ਹੈਗਾ ਜੀ ਆਪਣੀ ਬੋਗੀ, ਸੀਟ ਨੰਬਰ ਬਾਰਾਂ। ਪਹਿਲਾਂ ਮੈਂ ਸਲੀਪਿੰਗ ਲਈ ਹੋਈ ਸੀ, ਹੁਣ ਮੈਂ ਸਿਟਿੰਗ ਵਾਲੀ ਲੈ ਲਈ। ਬਹੁਤ ਲੋਕਾਂ ਤੋਂ ਤਿੰਨ ਚਾਰ ਵਾਰੀ ਕਨਫਰਮ ਕਰ ਲਿਆ ਮੈਂ, ਜ਼ੀਰੋ ਸੈਵਨ ਟੂ ਲਿਖਿਆ ਹੋਇਆ ਨਾ, ਪਰ ਟ੍ਰੇਨ ਦੇ ਬਾਹਰ ਜ਼ੀਰੋ ਸੈਵਨ ਥ੍ਰੀ ਲਿਖਿਆ ਹੋਇਆ। ਮੈਂ ਦੋ ਤਿੰਨ ਵਾਰੀ ਕਨਫਰਮ ਕਰ ਲਿਆ ਵੀ ਇਹ ਸਹੀ। Yes yes, come in sir.
What's your which one?
Seat number is one zero two. Oh sorry, zero one two it is.
Yeah.
Yes.
For me, zero uh, eleven.
Eleven, then this is the eleven, I think. Yeah.
Can I sit?
Yes, yes, of course.
Okay.
ਤੇ ਤਾਂ ਕਰਕੇ ਫਿਰ ਮੈਂ ਦੋ ਤਿੰਨ ਵਾਰੀ ਕਨਫਰਮ ਕਰ ਲਿਆ ਵੀ ਟਿਕਟ ਮੇਰੀ ਇਹੀ ਆ, ਤੇ ਜਿਹੜਾ ਟੀ ਟੀ ਸੀ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇਸੇ ਟ੍ਰੇਨ 'ਚ ਹੀ ਆ? ਉਹ ਕਹਿੰਦਾ ਹਾਂ, ਇਸੇ ਟ੍ਰੇਨ 'ਚ ਹੀ ਆ ਮੈਂ। ਚਲੋ ਠੀਕ ਆ ਭਾਈ। ਉਹ ਇੱਥੇ ਪਤਾ ਹੀ ਨਹੀਂ ਲੱਗ ਰਿਹਾ, ਹੋਰ ਹੀ ਭਸੂੜੀ ਪਈ ਪਈ ਆ, ਬਸ ਹਾਂ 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 ਚੱਲੀ ਜਾਂਦੀ ਆ। ਪਹਿਲਾਂ ਤੁਸੀਂ ਆਪ ਦੇਖੋ, ਮੇਰੀ ਪਹਿਲਾਂ ਵਾਲੀ ਟਿਕਟ ਦੇ ਥੱਲੇ ਸਾਫ਼-ਸਾਫ਼ ਲਿਖਿਆ ਹੋਇਆ ਕੈਂਸਲ, ਤੇ ਉਹ ਵੀ ਮੈਂ ਬਾਅਦ ਚੋਂ ਜਦੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕੀਤੀ ਫਿਰ ਪਤਾ ਲੱਗਿਆ ਇਹ ਬੰਦੇ ਕਹੀ ਜਾਂਦੇ ਚੜ੍ਹ ਜਾ ਚੜ੍ਹ ਜਾ। ਹੁਣ ਜਿਹੜੀ ਟ੍ਰੇਨ ਦੇ ਵਿੱਚ ਮੈਨੂੰ ਇਹਨਾਂ ਨੇ ਚਾੜ੍ਹਤਾ, ਇਹਦਾ ਨੰਬਰ ਹੈਗਾ ਜੀ ਜ਼ੀਰੋ ਸੈਵਨ ਥ੍ਰੀ, ਪਰ ਮੈਨੂੰ ਜ਼ੀਰੋ ਸੈਵਨ ਟੂ ਦੀ ਟਿਕਟ ਮਿਲੀ ਹੋਈ ਆ, ਇਹਨਾਂ ਨੇ ਇਹਦੇ ਵਿੱਚ ਚਾੜ੍ਹਤਾ। ਵਹੀਂ ਨਾ ਮੁੜ ਕੇ ਮਾੜੀ ਜਿਹੀ ਗੱਲ ਪਿੱਛੇ ਮੈਨੂੰ ਜੇਲ੍ਹ ਹੋ ਜੇ ਬਈ ਤੂੰ ਗਲਤ ਟ੍ਰੇਨ ਦੇ ਵਿੱਚ ਚੜ੍ਹ ਗਿਆ। ਦੇਖਦੇ ਹਾਂ ਕੀ ਬਣਦਾ। ਫਿਲਹਾਲ ਟਾਈਮ ਤਾਂ ਇਹ ਉਹੀ ਲੱਗ ਰਿਹਾ ਜਿਹਦੇ ਅਕੋਰਡਿੰਗ ਆਪਣੀ ਟਾਈ ਟ੍ਰੇਨ ਚੱਲਣੀ ਸੀ, ਅਤੇ ਉਸੇ ਟਾਈਮ ਦੇ ਅਕੋਰਡਿੰਗ ਇਹ ਟ੍ਰੇਨ ਖੜ੍ਹੀ ਆ। ਹੋਰ ਇੱਥੇ ਨੇੜੇ ਤੇੜੇ ਕੋਈ ਹੋਰ ਟ੍ਰੇਨ ਹੈ ਵੀ ਨਹੀਂ। ਇੰਡੀਆ ਵਾਲੇ ਬੰਦੇ ਖੜ੍ਹੇ ਸੀ ਯਾਰ, ਅਤੇ ਮੈਂ ਉਹਨਾਂ ਨੂੰ ਕਿਹਾ ਹੈਲੋ, ਅਤੇ ਉਹ ਕਹਿੰਦੇ ਹੈਲੋ। ਫਿਰ ਮੈਂ ਮਾੜਾ ਜਿਹਾ ਉਹਨਾਂ ਨੂੰ ਕਨਫਰਮ ਕੀਤਾ ਬਈ ਤੁਸੀਂ ਕਿੱਧਰ ਜਾ ਰਹੇ ਹੋ? ਬੋਲੇ ਨਹੀਂ ਚੱਜ ਨਾਲ, ਕਹਿੰਦਾ ਕੀ ਵਜੇ ਚੱਲੇ ਆ ਜੀ, ਐਂ ਜੇ ਕਰ ਗਿਆ ਬਸ ਵੀ ਤੂੰ ਮਾੜੀ ਮੋਟੀ ਆਪਣੇ ਨਾਲ ਟਿਕਟ ਮੈਚ ਕਰ ਲਾ, ਲੋਕਾਂ ਨਾਲ ਐਵੇਂ ਭੰਬਲ ਭੂਸੇ 'ਚ ਪਏ ਫਿਰਦੇ ਆ ਟਰਾਂਸਲੇਸ਼ਨਾਂ ਦੇ ਚੱਕਰ ਦੇ ਵਿੱਚ, ਵੀ ਤੂੰ ਮੇਰੇ ਨਾਲ ਟਿਕਟ ਮੈਚ ਕਰ ਲਾ, ਆਪਣੀ ਸੇਮ ਹੋਊਗੀ, ਥੋੜ੍ਹੀ ਜਿਹੀ ਹੈਲਪ ਹੋ ਜੂ। ਮਤਲਬ ਵੀ ਖੁਸ਼ ਜਿਹਾ ਨਹੀਂ ਹੋਏ ਬੁਲਾ ਕੇ, ਪਤਾ ਨਹੀਂ ਕੀ ਸੀਨ ਸੀ। ਚਲੋ ਮੈਂ ਵੀ ਉਹਨਾਂ ਨੂੰ ਫਿਰ ਦੁਬਾਰੇ ਪੁੱਛਿਆ ਨਹੀਂ, ਫਿਰ ਮੈਂ ਵੀ ਆਪਦਾ ਟਰਾਂਸਲੇਸ਼ਨ ਕੱਢਿਆ ਅਤੇ ਟੀਟੀਆਂ ਦੇ ਕੋਲ ਜਾ ਜਾ ਕੇ ਦਿਖਾਉਣ ਲੱਗ ਗਿਆ, ਛੇ ਛੇ 'ਤੇ ਲਿਖਣ ਲੱਗ ਗਿਆ। ਟਰਾਂਸਲੇਸ਼ਨ ਹੁਣ ਤਾਂ ਵਰਤਿਆ ਜਾ ਰਿਹਾ ਕਿਉਂਕਿ ਟ੍ਰੇਨ ਦੇ ਵਿੱਚ ਹਜੇ ਵੀਹ ਪੱਚੀ ਮਿੰਟ ਪਏ ਸੀ। ਪਰ ਮੈਂ ਇਹ ਚੀਜ਼ ਨੋਟ ਕੀਤੀ ਆ ਵੀ ਜਦੋਂ ਇੰਡੀਆ ਦੇ ਬੰਦੇ, ਮੇਰੇ ਨਾਲ ਤਾਂ ਇਹੀ ਹੋਇਆ ਬਹੁਤ ਵਾਰੀ ਵੀ ਜਦੋਂ ਮੈਨੂੰ ਕਿਸੇ ਬਾਹਰਲੀ ਸਟੇਟ ਦੇ ਵਿੱਚ ਜਾਂ ਇੱਥੇ ਵੀ ਇੰਡੀਆ ਦੇ ਬੰਦੇ ਮਿਲੇ ਨੇ ਤਾਂ ਉਹ ਉਹਨਾਂ ਨੇ ਚੱਜ ਨਾਲ ਬੁਲਾਇਆ ਜਾਂ ਨਹੀਂ। ਜਦੋਂ ਸਵੇਰੇ ਇੰਡੀਅਨ ਰੈਸਟੋਰੈਂਟ ਦੇ ਵਿੱਚ ਵੀ ਗਏ ਆ ਤਾਂ ਉੱਥੇ ਵੀ ਇੰਡੀਅਨ ਬੰਦੇ ਹੈਗੇ ਸੀ ਨਾ, ਉਹਨਾਂ ਨੇ ਬੁਲਾਇਆ ਇਹਨਾਂ ਨੂੰ। ਮੈਂ ਚੱਲ ਆਪ ਬੁਲਾ ਲਿਆ, ਨਾਲੇ ਮੇਰੇ ਕੋਲ ਖੜ੍ਹਾ ਸੀ, ਉਹਨੂੰ ਟਿਕਟ ਦਿਖਾਈ ਜਾਂਦਾ ਸੀ, ਇੰਗਲਿਸ਼ ਬੋਲੀ ਜਾਂਦਾ ਸੀ, ਮੈਂ ਉਹਨੂੰ ਆਪ ਬੁਲਾਇਆ, ਪਰ ਫਿਰ ਵੀ ਉਹ ਬੰਦੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਪਤਾ ਨਹੀਂ ਕਿਉਂ ਇੰਡੀਅਨ ਇੰਡੀਅਨ ਨੂੰ ਬੁਲਾ ਕੇ ਰਾਜੀ ਨਹੀਂ ਹੈਗਾ। ਟੂਰ ਤਾਂ ਤੁਹਾਨੂੰ ਮੈਂ ਦੇਣਾ ਸੀ ਟ੍ਰੇਨ ਦਾ, ਪਰ ਥੋੜ੍ਹਾ ਜਿਹਾ ਖੱਜਲ ਕਰਤਾ ਯਾਰ। ਤੇ ਟ੍ਰੇਨ ਬਣੀ ਬਹੁਤ ਸੋਹਣੀ ਹੋਈ ਆ। ਇੱਧਰਲੇ ਪਾਸੇ ਬਾਥਰੂਮ ਬਹੁਤ ਸੋਹਣਾ ਬਣਿਆ ਹੋਇਆ, ਸਾਫ਼ ਸਫਾਈ ਆ ਪੂਰੀ, ਸਾਬਣਾਂ ਸੂਬਣਾ ਸਾਰਾ ਕੁਛ ਹੀ ਆ। ਇਹ ਨਾਰਮਲ ਜੀ ਟ੍ਰੇਨ ਆ। ਇੱਧਰਲੇ ਪਾਸੇ ਕੈਬਿਨ ਬਣੇ ਹੋਏ ਨੇ ਤੇ ਕੈਬਨਾਂ ਦੇ ਵਿੱਚ ਸੀਟਾਂ ਲੱਗੀਆਂ ਹੋਈਆਂ ਨੇ ਲੋਕਾਂ ਦੇ ਬਹਿਣ ਵਾਸਤੇ। ਰਾਤ ਦੇ ਦੋ ਵੱਜ ਕੇ ਬਿਆਲੀ ਮਿੰਟ ਹੋ ਗਏ ਤੇ ਆਪਾਂ ਸਮਰਕੰਦ ਪਹੁੰਚ ਗਏ ਹਾਂ ਜੀ। ਪੌਣੇ ਤਿੰਨ ਵਜੇ ਦਾ ਟਾਈਮ ਹੋ ਗਿਆ। ਬਹੁਤ ਜ਼ਿਆਦਾ ਨੀਂਦ ਆਈ, ਪਰ ਸੌਂ ਨਹੀਂ ਸਕਦੇ ਸੀ ਕਿਉਂਕਿ ਸੀਟਿੰਗ ਵਾਲੀ ਸੀਟ ਸੀ, ਦੁਬਾਰੇ ਫੇਰ ਪਰਨਾ ਬੰਨ੍ਹਣਾ ਕਰਨਾ ਔਖਾ ਹੋ ਜਾਣਾ ਸੀ।
ਸਮਰਕੰਦ ਪਹੁੰਚ ਗਏ ਆ ਜੀ, ਤਿੰਨ ਵਜੇ ਦਾ ਟਾਈਮ ਹੋ ਗਿਆ ਤੇ ਟੈਕਸੀ ਵਾਲੇ ਆਏ ਹੋਏ ਰਹੇ, ਰੱਬ ਦਾ ਨਾਮ ਬਈ, ਜੇ ਮਖਿਆਲ ਦੇ ਛੱਤੇ ਤੇ ਕਿਸੇ ਨੇ ਡਲਾ ਮਾਰਤਾ ਹੁੰਦਾ ਨਾ, ਐ ਹੋ ਗਏ ਮੇਰੇ ਆਲੇ ਦੁਆਲੇ। ਤੇ ਆਪਣੇ ਟ੍ਰੇਨ ਦੇ ਵਿੱਚ ਆਪਣੇ ਨਾਲ ਕੁੜੀ ਆਈ ਸੀ ਇੱਕ, ਉਹਨੇ ਵੀ ਚੱਲ ਆਪਦੀ ਜਾਣ ਪਛਾਣ ਦੇ ਵਿੱਚ ਹੋਟਲ ਮੈਨੂੰ ਪੁੱਛ ਕੇ ਦਿੱਤਾ ਵੀ ਹੋਟਲ ਤੁਹਾਨੂੰ ਮੈਂ ਬੁੱਕ ਕਰਵਾ ਦਿੰਨੀ ਆ। ਤੇ ਉਹ ਯਾਰ ਹੋਟਲ ਵਾਲੇ ਮਹਿੰਗੇ ਮਹਿੰਗੇ ਕਰਵਾਈ ਬੈਠੇ ਸੀ, ਕੋਈ ਪੰਜਾਹ ਡਾਲਰ ਦਾ, ਕੋਈ ਸੱਤਰ ਡਾਲਰ ਦਾ। ਤੇ ਇੱਥੇ ਟੈਕਸੀ ਵਾਲੇ ਕਹਿੰਦੇ ਵੀ ਤੁਹਾਨੂੰ ਅਸੀਂ ਨਾਰਮਲ ਹੋਟਲ ਦਵਾ ਦਿੰਦੇ ਆ। ਮੈਂ ਕਿਹਾ ਦਵਾਓ। ਕਹਿੰਦੇ ਸੌ ਡਾਲਰ ਦਾ। ਉਹ ਮੈਂ ਕਿਹਾ ਕਮਾਲ ਕਰੀ ਨਾ, ਸੌ ਡਾਲਰ ਨੂੰ ਸਾਡੇ ਕੀ ਤੇਲ ਦੇ ਖੂਹ ਨੇ। ਫਿਰ ਮੈਂ ਹੋਟਲ ਬੁੱਕ ਕਰ ਲਿਆ ਅੱਠ ਡਾਲਰ ਦੇ ਵਿੱਚ ਤੇ ਇੱਥੋਂ ਮੈਂ ਟੈਕਸੀ ਬੁੱਕ ਕਰ ਲਈ ਯੈਂਡੈਕਸ ਗੋ ਦੇ ਵਿੱਚ। ਤੇ ਟੈਕਸੀ ਵਾਸਤੇ ਵੀ ਇਹ ਵੱਧ ਪੈਸੇ ਮੰਗਦੇ ਸੀ, ਪਰ ਯੈਂਡੈਕਸ ਗੋ ਬਹੁਤ ਜ਼ਿਆਦਾ ਚੀਪ ਆ, ਬਹੁਤ ਜ਼ਿਆਦਾ ਸਸਤੀ ਆ। ਉਹ ਵੀਹ ਹਜ਼ਾਰ ਸੋਮ ਦੇ ਵਿੱਚ ਹੋਈ ਆ। ਵੀਹ ਹਜ਼ਾਰ ਨੂੰ ਡੇਢ ਸੌ ਨਾਲ ਕਰ ਲਿਓ ਤੁਸੀਂ ਗੁਣਾ ਭਾਗ, ਓਨੇ ਪੈਸੇ ਬਣ ਗਏ ਆਪਣੀ। ਤੇ ਇਹ ਕੋਈ ਅੱਠ ਡਾਲਰ ਮੰਗ ਰਿਹਾ ਸੀ, ਕੋਈ ਨੌਂ ਡਾਲਰ ਮੰਗ ਰਿਹਾ ਸੀ। ਇੱਥੇ ਠੰਡ ਆ ਯਾਰ, ਸ਼ਹਿਰ ਬਹੁਤ ਸੋਹਣਾ ਲੱਗ ਰਿਹਾ, ਟਰੈਮ ਟਰੂਮ ਖੜੀ ਆ ਵਿਚਾਲੇ, ਰੇਲਵੇ ਸਟੇਸ਼ਨ ਬਹੁਤ ਸੋਹਣਾ, ਪਰ ਹਜੇ ਆਪਾਂ ਦਿਖਾ ਨਹੀਂ ਸਕਦੇ ਕਿਉਂਕਿ ਹਨੇਰਾ ਬਹੁਤ ਜ਼ਿਆਦਾ ਆ। ਦੇਖ ਲਓ, ਇੱਕ ਟ੍ਰੇਨ ਗਲਤ ਹੋਣ ਕਰਕੇ ਇੰਨਾ ਲੇਟ ਫੇਟ ਹੋ ਗਿਆ ਕੰਮ। ਹੋਸਟਲ ਦੇ ਵਿੱਚ ਮੈਂ ਬੁੱਕ ਕਰਕੇ ਉਹਨੂੰ ਫੋਨ ਕਰਤਾ ਕਿ ਮੈਂ ਆ ਰਿਹਾ, ਉਹ ਕਹਿੰਦੇ ਸਾਡਾ ਹੋਸਟਲ ਖੁੱਲ੍ਹਾ, ਰਿਸੈਪਸ਼ਨ ਖੁੱਲ੍ਹਾ, ਤੁਸੀਂ ਆ ਜਾਓ।